ਮੈਂ ਜੋ ਆਮ ਅਸੀਂ ਸੁਣਦੇ ਹਾਂ ਪਿੰਡ 'ਚ ਗੱਲ ਕਰਦੇ, ਸੁਭਾਅ ਉਹਦਾ ਉਦਾਂ ਦਾ ਹੀ ਆ ਜਿੱਦਾਂ ਦਾ ਆਮ ਚੌਧਰੀਆਂ ਵਾਲਾ ਸੁਭਾਅ ਆ।
ਜੀ।
ਮਤਲਬ ਆਪਣੇ ਫਾਇਦੇ ਲਈ ਦੂਜੇ ਦਾ ਦੂਜੇ ਨੂੰ ਦਾਅ ਤੇ ਲਾ ਦੇਣਾ ਉਹਦਾ ਲਗਭਗ ਇੱਕ ਸੁਭਾਅ ਦਾ ਹਿੱਸਾ। ਤੇ ਅੱਜ ਵੀ ਇਲੈਕਸ਼ਨ ਆ, ਇਲੈਕਸ਼ਨ ਲੜਨ ਕੋਈ ਠੀਕ ਹੈ ਵੀ ਤੁਸੀਂ ਪਹਿਲੀ ਗੱਲ ਤਾਂ ਜਿਹੜਾ ਗੱਠਜੋੜ ਆ ਬੇਅਸੂਲਾ ਉਹਨੇ ਬਣਵਾਇਆ ਉਹ ਵੀ ਬਣਾ ਲਿਆ, ਕੋਈ ਗੱਲ ਨਹੀਂ, ਹਰੇਕ ਨੂੰ ਅਧਿਕਾਰ ਆ।
ਜੀ,
ਪਰ ਦਸ ਸਾਲ ਜਿਹੜਾ ਪਿੰਡ ਦਾ ਸਰਪੰਚ ਰਿਹਾ ਹੋਵੇ, ਉਹ ਆਪਣੇ ਆਪ ਨੂੰ ਬਿਲਗੇ ਨਹੀਂ ਇਲਾਕੇ ਦਾ ਅਕਾਲੀ ਆਗੂ ਸਮਝਦਾ ਹੋਵੇ ਤੇ ਸਟੇਜਾਂ ਤੇ ਜਿੱਦਣ ਧਰਨਾ ਵੀ ਨਹੀਂ ਲਾਇਆ ਉੱਥੇ ਪੰਚਾਇਤ ਘਰ ਦੇ ਵਿੱਚ, ਭਾਸ਼ਾ ਇਦਾਂ ਦੀ ਬੋਲੀ ਨਹੀਂ।
ਗਰੀਬ ਮਾਰੂ ਸੋਚ ਆ, ਮਾੜਿਆਂ ਦੇ ਨਾਲ ਇਦਾਂ ਦੀ ਸੋਚ ਰੱਖਦੇ ਆ ਕਿ ਕਿਸੇ ਸਧਾਰਨ ਘਰ ਦਾ ਜਿਹੜਾ ਕੋਈ ਮੁੰਡਾ ਆ, ਸਧਾਰਨ ਘਰ ਦਾ ਬੰਦਾ ਆ, ਉਹ ਸਿਆਸਤ ਵਿੱਚ ਕਿਤੇ ਸਾਡੇ ਸਾਹਮਣੇ ਨਾ ਆਣ ਕੇ ਖੜ ਜਾਵੇ। ਉਹ ਜਿਹੜੀ ਇੱਕ ਸੋਚ ਆ, ਜਿਹੜੀ ਆ ਮਾੜੀ ਮਾਨਸਿਕਤਾ ਆ, ਉਹ ਇਹਨਾਂ ਨੂੰ ਇਹ ਗੱਲ ਤੋਂ ਸਤਾਉਂਦੀ ਆ ਵੀ ਇਹ ਲੋਕ ਸਾਡੀਆਂ ਵੋਟਾਂ ਦਾ ਹਿੱਸਾ ਤਾਂ ਬਣੇ ਰਹਿਣ ਪਰ ਸਾਡੇ ਬਰਾਬਰ ਕਿਤੇ ਕੋਈ ਨਾ ਇਲੈਕਸ਼ਨ ਲੜਨ, ਨਾ ਸਾਡੇ ਬਰਾਬਰ ਕਿਤੇ ਕੁਰਸੀ ਤੇ ਬੈਠ ਸਕਣ।
ਜੀ,
ਗੱਲ ਇਹ ਹੈਗੀ ਵੀ ਵੱਡਾ ਲੀਡਰ ਉਦੋਂ ਹੀ ਹੁੰਦਾ ਆ ਜੇ ਵੱਡੇ ਉਹਦੀ ਸੋਚ ਵਿਚਾਰ ਹੋਵੇ। ਜਿਸ ਤਰ੍ਹਾਂ ਦੀ ਭਾਸ਼ਾ ਉਹ ਪਿਛਲੇ ਦਿਨਾਂ ਦੇ ਵਿੱਚ ਵਰਤ ਰਿਹਾ ਆ, ਉਹ ਤੋਂ ਇਹ ਲੱਗ ਰਿਹਾ ਕਿ ਉਮਰ ਦੇ ਉਹ ਉਸ ਦੌਰ ਦੇ ਵਿੱਚ ਆ ਕੇ ਉਸ ਨੇ ਕੁਝ ਸਿੱਖਿਆ ਨਹੀਂ ਹੈਗਾ। ਅਜੇ ਵੀ ਉਹੀ ਜਿਹੜੀ ਚੌਧਰੀਆਂ ਵਾਲੀ ਸੋਚ ਆ, ਧਨਾਡਾਂ ਵਾਲੀ ਸੋਚ ਆ, ਚਾਹੁੰਦੇ ਨਹੀਂ ਹੈਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਲੋਕ ਨੇ ਉਹ ਸਾਡੇ ਬਰਾਬਰ ਆ ਜਾਣ। ਇਹ ਉਹ ਇਸ ਕਾਂਗਰਸ ਨੂੰ ਪਿਛਲੇ ਚਾਲੀਆਂ ਸਾਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭੰਡਦਾ ਆਇਆ ਵੀ ਸਿੱਖਾਂ ਦੀ ਨਸਲਕੁਸ਼ੀ ਜਿਹੜੀ ਆ ਉਹ ਕਾਂਗਰਸ ਰਾਜ ਦੌਰਾਨ ਹੋਈ ਆ। ਅੱਜ ਉਹ ਚਾਲੀਆਂ ਸਾਲਾਂ ਦਾ ਜਿਹੜਾ ਉਹ ਭੁੱਲ ਕੇ ਅੱਜ ਕਾਂਗਰਸ ਨਾਲ ਗੱਠਜੋੜ ਕਰਕੇ ਕਾਂਗਰਸ ਦੇ ਲੀਡਰਾਂ ਨਾਲ ਫੋਟੋਆਂ ਲਾਉਂਦੇ, ਕਾਂਗਰਸ ਦੇ ਵਿਧਾਇਕਾਂ, ਸਾਬਕਾ ਵਿਧਾਇਕਾਂ ਦੇ ਨਾਲ ਉਹ ਖੜਦੇ ਨੇ।
ਕਿ ਬਾਰਾਂ ਤੋਂ ਸਤਾਰਾਂ ਤੱਕ ਬਿਲਗੇ 'ਚ ਨਸ਼ਾ ਕਿੰਨਾ ਵਿਕਿਆ, ਸਰਕਾਰ ਉਸ ਵੇਲੇ ਕਿਹਦੀ ਸੀ, ਨਸ਼ਾ ਵੇਚਣ ਵਾਲੇ ਕੌਣ ਸੀ ਤੇ ਬਿਲਗੇ ਦੇ ਜਿਹੜੇ ਮੁੰਡੇ ਮਰੇ ਆ ਉਹ ਕੌਣ ਸੀ। ਉਸ ਵੇਲੇ ਚੌਧਰੀ ਨੇ ਜਿੰਨੇ ਵੀ ਬਿਲਗੇ 'ਚ ਮੁੰਡੇ ਮਰੇ ਆ ਉਹਨਾਂ ਦੀਆਂ ਮੌਤਾਂ ਤੇ ਕਿਤੇ ਇੱਕ ਵੀ ਕੀੜਨਾ ਨਹੀਂ ਪਾਇਆ। ਤੇ ਇਹਦੇ ਬਾਰੇ ਮੇਰੇ ਤੋਂ ਜ਼ਿਆਦਾ ਕਾਮਰੇਡ ਸੰਤੋਖ ਸਿੰਘ ਬਿਲਗਾ ਦੱਸ ਸਕਦੇ ਆ।
ਇਹਨਾਂ ਦੇ ਕਹਿਣ ਇਹਨਾਂ ਦੇ ਕਹਿਣ ਮੁਤਾਬਕ ਵੀ ਨਸ਼ਿਆਂ ਦੀ ਕੋਈ ਗੱਲ ਕਰਦਾ ਸੀ ਤਾਂ ਫਿਰ ਉਦੋਂ ਇਹਨਾਂ ਨੇ ਉੱਤੇ ਕਾਰਵਾਈ ਕਿਉਂ ਨਹੀਂ ਕਰਾਈ? ਦੂਜੀ ਗੱਲ ਜੋ ਅਸੀਂ ਸੁਣਦੇ ਹਾਂ, ਇਹਨਾਂ ਦੇ ਆਪਣੇ ਰਾਜ ਭਾਗ ਦੇ ਦਰਮਿਆਨ ਇਹਨਾਂ ਤੇ ਰੇਡ ਵੀ ਕਰਵਾਈ, ਇਹਨਾਂ ਦੀ ਜਿਹੜੀ ਕੈਮਿਸਟ ਸ਼ਾਪ ਆ ਉਹਦੇ ਵਿੱਚੋਂ ਉਦੋਂ ਕੁਝ ਨਹੀਂ ਫੜਿਆ ਗਿਆ।
ਜੀ।
ਕਹਿਣ ਦਾ ਭਾਵ ਇਦਾਂ ਦੀਆਂ ਜਿਹੜੀਆਂ ਗੱਲਾਂ ਕਰਨੀਆਂ, ਇਹ ਮੈਂ ਫੇਰ ਵੀ ਦੁਬਾਰਾ ਇਹ ਕਹਿਣਾ ਵੀ ਇਹ ਸੋਭਾ ਨਹੀਂ ਦਿੰਦਾ।
ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਦੋਸਤੋ, ਚੋਣ ਦੰਗਲ ਬਿਲਗਾ ਵੀਹ ਸੌ ਚੌਵੀ ਦੀ ਗੱਲ ਚੱਲ ਰਹੀ ਹੈ ਤੇ ਅੱਜ ਉੱਨੀ ਦਸੰਬਰ ਹੈ, ਇੱਕੀ ਦਸੰਬਰ ਨੂੰ ਇੱਥੇ ਵੋਟਾਂ ਪੈਣੀਆਂ। ਮਹਿਜ਼ ਇੱਕ ਦਿਨ ਵਿਚਾਲੇ ਰਹਿ ਗਿਆ ਤੇ ਇਸ ਮੌਕੇ ਤੇ ਜਿਵੇਂ ਦੋ ਤਰ੍ਹਾਂ ਦੇ ਵਿੱਚ ਚੋਣ ਜਿਹੜਾ ਆ ਉਹ ਚੋਣ ਮੈਦਾਨ ਭਖਿਆ, ਉੱਥੇ ਚੌਧਰੀ ਜਾਜੀ ਸਿੰਘ ਗੱਠਜੋੜ ਦੀ ਧਿਰ ਵੱਲੋਂ ਜਿਹੜੇ ਆ ਉਹ ਹੁਣ ਤੱਕ ਬਹੁਤ ਸਾਰੇ ਸ਼ਬਦ ਅਜਿਹੇ ਆਪਣੀ ਸਪੀਚ ਵਿੱਚ ਬੋਲ ਚੁੱਕੇ ਆ, ਜਿਹੜੇ ਉਹ ਸ਼ਬਦ ਆ ਉਹ ਮੌਜੂਦਾ ਸਿਆਸਤ ਤੋਂ ਹਟਵੇਂ ਆ। ਅਸੀਂ ਚਾਹੁੰਦੇ ਹਾਂ ਕਿ ਬਿਲਗੇ ਦੇ ਵਿੱਚ ਜਿਹੜੀ ਗੰਧਲੀ ਸਿਆਸਤ ਤੇ ਗੰਧਲੀ ਸ਼ਬਦਾਵਲੀ ਜਿਹੜੀ ਆ ਉਹ ਨਾ ਹੋਵੇ, ਭਾਸ਼ਾ ਜਿਹੜੀ ਆ ਉਹ ਅਜਿਹੀ ਰਹਿਣੀ ਚਾਹੀਦੀ ਹੈ ਜਿਸ ਤੋਂ ਆਉਣ ਵਾਲੇ ਸਮੇਂ 'ਚ ਕਦੇ ਵੀ ਜਿਹੜਾ ਕੰਨੀ ਕਤਰਾਉਣੀ ਨਾ ਪਵੇ। ਪਰ ਅੱਜ ਮੇਰੇ ਨਾਲ ਦੋ ਸਾਥੀ ਜੁੜੇ ਆ ਮੇਰੇ ਸਟੂਡੀਓ ਦੇ ਵਿੱਚ, ਕਾਮਰੇਡ ਸੰਤੋਖ ਸਿੰਘ ਬਿਲਗਾ ਤੇ ਗੁਰਨਾਮ ਸਿੰਘ ਜੱਖੂ। ਹਾਂ ਦੋਸਤੋ, ਅੱਜ ਗੱਲ ਕਰਾਂਗੇ ਕਾਮਰੇਡ ਸੰਤੋਖ ਸਿੰਘ ਬਿਲਗਾ ਨਾਲ। ਬਿਲਗਾ ਜੀ ਹੁਣੀ ਉੱਨੀ ਸੌ ਸਤਾਨਵੇਂ ਅਠਾਨਵੇਂ ਤੋਂ ਚੌਧਰੀ ਜਸਜੀਤ ਸਿੰਘ ਉਹਨਾਂ ਦੇ ਨਾਲ ਰਹੇ ਆ। ਇਹ ਉਹਨਾਂ ਰਗ ਰਗ ਦੇ ਜਾਣੂ ਆ ਕਿ ਚੌਧਰੀ ਜਸਜੀਤ ਸਿੰਘ ਸਨੀ ਦੀ ਜਿਹੜੀ ਸਿਆਸਤ ਦਾ ਜਿਹੜਾ ਤੌਰ ਤਰੀਕਾ ਕੀ ਆ, ਆਓ ਇਹਨਾਂ ਤੋਂ ਜਾਣਦੇ ਹਾਂ। ਹਾਂਜੀ ਕਾਮਰੇਡ ਬਿਲਗਾ ਜੀ, ਦੱਸਿਓ ਜਰਾ।
ਅ, ਅਸਲ ਦੇ ਵਿੱਚ ਮੇਰਾ ਬਹੁਤ ਨੇੜਲਾ ਮਿੱਤਰ ਆ, ਕੋਈ ਦੋ ਰਾਇਵਾਂ ਨਹੀਂ, ਅੱਜ ਵੀ ਆ। ਦਸ ਸਾਲ ਪਿੰਡ ਦੀ ਅਗਵਾਈ ਕੀਤੀ ਆ, ਪੰਜ ਸਾਲ ਉਹਨਾਂ ਦੀ ਵਾਈਫ ਨੇ, ਪੰਜ ਸਾਲ ਉਹਨਾਂ ਨੇ ਆਪ। ਪਰ ਮੈਂ ਉਹਦੇ ਸੁਭਾਅ ਬਾਰੇ ਜਿੰਨਾ ਕੁ ਜਾਣਦਾ, ਮੈਂ ਜੋ ਆਮ ਅਸੀਂ ਸੁਣਦੇ ਹਾਂ ਪਿੰਡ 'ਚ ਗੱਲ ਕਰਦੇ, ਸੁਭਾਅ ਉਹਦਾ ਉਦਾਂ ਦਾ ਹੀ ਆ ਜਿੱਦਾਂ ਦਾ ਆਮ ਅਹ, ਚੌਧਰੀਆਂ ਵਾਲਾ ਸੁਭਾਅ ਆ।
ਜੀ।
ਮਤਲਬ ਆਪਣੇ ਫਾਇਦੇ ਲਈ ਦੂਜੇ ਦਾ ਦੂਜੇ ਨੂੰ ਦਾਅ ਤੇ ਲਾ ਦੇਣਾ ਉਹਦਾ ਲਗਭਗ ਇੱਕ ਸੁਭਾਅ ਦਾ ਹਿੱਸਾ। ਤੇ ਅੱਜ ਵੀ ਇਲੈਕਸ਼ਨ ਆ, ਇਲੈਕਸ਼ਨ ਲੜਨ ਕੋਈ ਠੀਕ ਹੈ ਵੀ ਤੁਸੀਂ ਪਹਿਲੀ ਗੱਲ ਤਾਂ ਅਹ, ਜਿਹੜਾ ਗੱਠਜੋੜ ਆ ਬੇਅਸੂਲਾ ਉਹਨੇ ਬਣਵਾਇਆ, ਉਹ ਵੀ ਬਣਾ ਲਿਆ, ਕੋਈ ਗੱਲ ਨਹੀਂ, ਹਰੇਕ ਨੂੰ ਅਧਿਕਾਰ ਆ।
ਜੀ,
ਪਰ ਦਸ ਸਾਲ ਜਿਹੜਾ ਪਿੰਡ ਦਾ ਸਰਪੰਚ ਰਿਹਾ ਹੋਵੇ, ਉਹ ਆਪਣੇ ਆਪ ਨੂੰ ਬਿਲਗਾ ਨਹੀਂ, ਇਲਾਕੇ ਦਾ ਅਕਾਲੀ ਆਗੂ ਸਮਝਦਾ ਹੋਵੇ, ਤੇ ਸਟੇਜਾਂ ਤੇ ਜਿੱਦਣ ਧਰਨਾ ਵੀ ਨਹੀਂ ਲਾਇਆ ਉੱਥੇ ਅਹ, ਪੰਚਾਇਤ ਘਰ ਦੇ ਵਿੱਚ, ਭਾਸ਼ਾ ਇਦਾਂ ਦੀ ਬੋਲਣੀ ਮੈਂ ਸਮਝਦਾ ਵੀ ਉਹਨਾਂ ਨੂੰ ਸੋਭਾ ਨਹੀਂ ਦਿੰਦੀ। ਇਲੈਕਸ਼ਨ ਆ, ਲੜੋ ਜਿੱਦਾਂ ਜੀ ਸਦਕੇ। ਪਹਿਲੀ ਗੱਲ ਤਾਂ ਚਾਰ ਪਾਰਟੀਆਂ ਦਾ ਗੱਠਜੋੜ ਹੋਇਆ ਜੀ। ਚਾਰ ਪਾਰਟੀਆਂ ਦਾ ਗੱਠਜੋੜ ਬਣਾ ਕੇ ਅੱਜ ਵੀ ਮੈਂ ਸਮਝਦਾ ਵੀ ਲਗਭਗ ਉਹਨੇ ਇਲੈਕਸ਼ਨ ਤੋਂ ਪਹਿਲੇ ਹਾਰ ਕਬੂਲੀ, ਹਾਰ ਜਿਹੜੀ ਉਹ ਕਬੂਲੀ ਹੋਆ।
ਜੀ।
ਇਦਾਂ ਦੀ ਭਾਸ਼ਾ ਬੋਲਣੀ ਔਰ ਇਲੈਕਸ਼ਨਾਂ ਦੇ ਵਿੱਚ ਅਵਾਗੌਣ ਵੋਟਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨੀ, ਇਹਦਾ ਮਤਲਬ ਇਹ ਆ ਵੀ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਭ ਅੱਛਾ ਨਹੀਂ। ਇਸ ਵੇਲੇ ਜਿਹੜੇ ਇੰਟੈਲੀਜੈਂਸੀਆਂ ਉਹਨਾਂ ਦੇ ਮੁਤਾਬਕ ਵੀ ਜਿਹੜਾ ਇਹ ਗੱਠਜੋੜ ਚੌਂ ਪਾਰਟੀਆਂ ਦਾ ਬਣਾਇਆ, ਬੁਰੀ ਤਰ੍ਹਾਂ ਇਹਨੂੰ ਬਿਲਗ ਦੇ ਲੋਕ ਨਕਾਰ ਦੇਣਗੇ।
ਗੁਰਨਾਮ ਸਿੰਘ ਬਿਲਗਾ ਜੀ, ਤੁਸੀਂ ਜਿਵੇਂ ਮੈਂ ਦੋ ਹਜ਼ਾਰ ਅੱਠ ਵਾਲੀ ਇਲੈਕਸ਼ਨ ਵੀ ਦੇਖੀ ਹੈ ਜਾਂ ਵੱਖ-ਵੱਖ ਜਦੋਂ ਵੀ ਤੁਹਾਡਾ ਉਹਨੂੰ ਵਿਰੋਧ ਕਰਨ ਦਾ ਮੌਕਾ ਮਿਲਦਾ, ਉਹ ਤੁਹਾਡੇ ਵਿਰੁੱਧ ਬਹੁਤ ਜਿਹੜੀ ਹੈ ਤਿੱਖੀ ਤੇ ਸਖਤ ਭਾਸ਼ਾ ਵਰਤਦਾ।
ਜੀ, ਜੀ,
ਤੁਸੀਂ ਮੇਰੇ ਖਿਆਲ ਨਾਲ ਪਹਿਲਾਂ ਕਦੀ ਜਵਾਬ ਨਹੀਂ ਦਿੱਤਾ ਉਹਨਾਂ ਦਾ।
ਜੀ।
ਪਿਛਲੇ ਦਿਨ ਜਿਹੜੀ ਮੈਂ ਤੁਹਾਡੀ ਇੰਟਰਵਿਊ ਕੀਤੀ ਆ, ਉਹਦੇ ਵਿੱਚ ਜਿਹੜੇ ਤੁਸੀਂ ਪੱਖ ਰੱਖੇ ਆ, ਮੈਨੂੰ ਬਹੁਤ ਸਾਰੇ ਫੋਨ ਆਏ ਆ, ਬਹੁਤ ਸਾਰੇ ਸਾਥੀਆਂ ਨੇ ਕਿਹਾ ਵੀ ਤੁਸੀਂ ਸੱਚਾਈ ਤੋਂ ਪਰਦਾ ਜਿਹੜਾ ਚੁੱਕਿਆ, ਤੇ ਅੱਜ ਉਹਨਾਂ ਦੇ ਵੱਲੋਂ ਜਿਹੜੀ ਤੁਹਾਡੇ ਖਿਲਾਫ ਵਰਤੀ ਜਾਂਦੀ ਸ਼ਬਦਾਵਲੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਜੀ ਸਰਦਾਰ ਰਜਿੰਦਰ ਸਿੰਘ ਜੀ, ਜਿਹੜੇ ਤੁਹਾਡੇ ਸਰੋਤੇ ਸੁਣ ਰਹੇ ਆ, ਅਸੀਂ ਪਿਛਲੀ ਇੰਟਰਵਿਊ ਵਿੱਚ ਵੀ ਸ਼ਬਦਾਂ ਦਾ ਜਿਹੜਾ ਸੀਗਾ ਉਹ ਸੰਤੁਲਨ ਬਣਾ ਕੇ ਰੱਖਿਆ ਤੇ ਇੱਕ ਮਿਆਰ ਜਿਹੜਾ ਹੁੰਦਾ ਆ ਇੱਕ ਸਾਡੇ ਸਮਾਜ ਦਾ, ਅਸੀਂ ਉਹਨੂੰ ਕਾਇਮ ਰੱਖਿਆ।
ਜੀ।
ਜਿਹੜੀ ਗੱਲ ਤੁਸੀਂ ਕੀਤੀ ਵੀ ਦੋ ਹਜ਼ਾਰ ਅੱਠ ਤੋਂ ਸਰਦਾਰ ਜਸਜੀਤ ਸਿੰਘ ਸਨੀ ਜਿਹੜੇ ਸਾਡੇ ਪਿੰਡ ਦੇ ਚੌਧਰੀ ਕਹਾਉਂਦੇ ਆ, ਉਹਨਾਂ ਦੇ ਖਿਲਾਫ ਮੇਰਾ ਕੋਈ ਕਿਸੇ ਤਰ੍ਹਾਂ ਦਾ ਏਜੰਡਾ ਨਹੀਂ ਸੀ, ਕਿਉਂਕਿ ਅਸੀਂ ਤਾਂ ਨਵੀਂ ਨਵੀਂ ਉਸ ਵੇਲੇ ਸਿਆਸਤ ਦੇ ਸਰਦਾਰ ਗੁਰਦੀਪ ਸਿੰਘ ਭੁੱਲਰ ਦੇ ਸਮੇਂ ਆਏ ਸੀਗੇ।
ਜੀ,
ਇਹਨਾਂ ਦਾ ਪਹਿਲਾਂ ਆਪਸ ਵਿੱਚ ਹੀ ਕੋਈ ਹੋਊਗਾ ਭੁੱਲਰ ਸਾਹਿਬ ਨਾਲ, ਵੱਖਰੀ ਗੱਲ ਆ।
ਠੀਕ ਹੈ ਜੀ।
ਉਹ ਗੱਲ ਇੱਥੋਂ ਖੜਦੀ ਆ ਜੀ ਵੀ ਇੱਕ ਸੋਚ ਆ ਬਹੁਤ, ਕਹਿੰਦੇ ਹੁੰਦੇ ਆ ਵੀ ਉਹ ਗਰੀਬ ਮਾਰੂ ਸੋਚ ਆ, ਮਾੜਿਆਂ ਦੇ ਨਾਲ ਇਦਾਂ ਦੀ ਸੋਚ ਰੱਖਦੇ ਆ ਕਿ ਕਿਸੇ ਸਧਾਰਨ ਘਰ ਦਾ ਜਿਹੜਾ ਕੋਈ ਮੁੰਡਾ ਆ, ਸਧਾਰਨ ਘਰ ਦਾ ਬੰਦਾ ਆ, ਉਹ ਸਿਆਸਤ ਵਿੱਚ ਕਿਤੇ ਸਾਡੇ ਸਾਹਮਣੇ ਨਾ ਆਣ ਕੇ ਖੜ ਜਾਵੇ।
ਜੀ
ਉਹ ਜਿਹੜੀ ਇੱਕ ਸੋਚ ਆ, ਜਿਹੜੀ ਆ ਮਾੜੀ ਮਾਨਸਿਕਤਾ ਆ, ਉਹ ਇਹਨਾਂ ਨੂੰ ਇਹ ਗੱਲ ਤੋਂ ਸਤਾਉਂਦੀ ਆ ਵੀ ਇਹ ਲੋਕ ਸਾਡੀਆਂ ਵੋਟਾਂ ਦਾ ਹਿੱਸਾ ਤਾਂ ਬਣੇ ਰਹਿਣ, ਪਰ ਸਾਡੇ ਬਰਾਬਰ ਕਿਤੇ ਕੋਈ ਨਾ ਇਲੈਕਸ਼ਨ ਲੜਨ, ਨਾ ਸਾਡੇ ਬਰਾਬਰ ਕਿਤੇ ਕੁਰਸੀ ਤੇ ਬੈਠ ਸਕਣ।
ਜੀ,
ਉਹ ਸਾਰੀ ਸੋਚ ਇਦਾਂ ਦੀ ਮਾੜੀ ਕਰਕੇ ਇਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਦੋ ਹਜ਼ਾਰ ਇੱਕ ਤੋਂ ਪਹਿਲਾਂ ਦੀਆਂ ਜੇ ਇਲੈਕਸ਼ਨਾਂ ਲੈ ਲਈਏ, ਸਤਾਨਵੇਂ ਅਠਾਨਵੇਂ ਵਾਲੀਆਂ ਇਲੈਕਸ਼ਨਾਂ ਵੀ ਲੈ ਲਈਏ, ਉਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਇੱਥੇ ਕੋਈ ਜ਼ਿਆਦਾ ਬਾਹਲਾ ਵੱਡਾ ਨਹੀਂ ਸੀਗਾ, ਕਿਉਂਕਿ ਪਹਿਲਾਂ ਕਾਂਗਰਸੀ ਪਿੰਡ ਮੰਨਿਆ ਜਾਂਦਾ ਸੀ, ਫਿਰ ਕਮਿਊਨਿਸਟ ਜ਼ਿਆਦਾ ਲਹਿਰ ਸੀਗੀ। ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇੱਥੇ ਆਣ ਕੇ ਸਰਵਾਈਵ ਸ਼ੁਰੂ ਕਰਨਾ ਕੀਤਾ ਤੇ ਇਹੀ ਚੌਧਰੀ ਪਰਿਵਾਰ ਜਿਹੜਾ ਸੀਗਾ ਉਸ ਵੇਲੇ ਕਾਂਗਰਸ ਦੇ ਨਾਲ ਲਗਾਤਾਰ ਪੰਦਰਾਂ ਸਾਲ ਖੜਾ ਰਿਹਾ।
ਠੀਕ ਹੈ।
ਜਿਹੜੀ ਉਹ ਸਾਡੇ ਤੇ ਗੱਲ ਕਰਦੇ ਨੇ ਵੀ ਇਹ ਇੱਧਰ ਜਾਂਦੇ ਉੱਧਰ ਜਾਂਦੇ ਆ, ਇਸ ਬੰਦੇ ਨੇ ਆਪਣੀ ਸਿਆਸਤ ਕਾਂਗਰਸ ਤੋਂ ਸ਼ੁਰੂ ਕੀਤੀ, ਵੀਹ ਸਾਲ ਇਹਨੇ ਕਾਂਗਰਸ ਦਾ ਸਾਥ ਦਿੱਤਾ। ਜਦੋਂ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦਾ ਲਗਾਤਾਰ ਦਸ ਸਾਲ ਚੱਲੀ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀਆਂ ਚੇਅਰਮੈਨੀਆਂ ਵੀ ਮਾੜੀਆਂ, ਇਹ ਸਾਰੇ ਅਹੁਦੇ ਵੀ ਮਾੜੇ। ਪਰ ਗੱਲ ਇਹ ਹੈਗੀ ਵੀ ਵੱਡਾ ਲੀਡਰ ਉਦੋਂ ਹੀ ਹੁੰਦਾ ਆ ਜੇ ਵੱਡੇ ਉਹਦੀ ਸੋਚ ਵਿਚਾਰ ਹੋਵੇ। ਜਿਸ ਤਰ੍ਹਾਂ ਦੀ ਭਾਸ਼ਾ ਉਹ ਪਿਛਲੇ ਦਿਨਾਂ ਦੇ ਵਿੱਚ ਵਰਤ ਰਿਹਾ ਆ, ਉਹ ਤੋਂ ਇਹ ਲੱਗ ਰਿਹਾ ਕਿ ਉਮਰ ਦੇ ਉਹ ਉਸ ਦੌਰ ਦੇ ਵਿੱਚ ਆ ਕੇ ਉਸ ਨੇ ਕੁਝ ਸਿੱਖਿਆ ਨਹੀਂ ਹੈਗਾ। ਅਜੇ ਵੀ ਉਹੀ ਜਿਹੜੀ ਚੌਧਰੀਆਂ ਵਾਲੀ ਸੋਚ ਆ, ਧਨਾਢਾਂ ਵਾਲੀ ਸੋਚ ਆ, ਚਾਹੁੰਦੇ ਨਹੀਂ ਹੈਗੇ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਲੋਕ ਨੇ ਉਹ ਸਾਡੇ ਬਰਾਬਰ ਆ ਜਾਣ। ਇਹ ਉਹਦੀ ਸੋਚ ਦਾ ਹਿੱਸਾ ਆ ਜਿਹੜੀ ਮਾੜੀ ਸ਼ਬਦਾਵਲੀ ਵਰਤਦਾ ਨਾ ਉਹ। ਤੇ ਮੈਨੂੰ ਲੱਗਦਾ ਆ ਵੀ ਇੱਕ ਜਿਹੜਾ ਆਪਣੇ ਆਪ ਨੂੰ ਚੇਅਰਮੈਨ ਕਹਾਉਂਦਾ ਹੋਵੇ, ਇਲਾਕੇ ਦਾ ਲੀਡਰ ਹੋਵੇ, ਇਦਾਂ ਦੀ ਸ਼ੋਭਾ ਜਿਹੜੀ ਭਾਸ਼ਾ ਆ ਉਹਨੂੰ ਸ਼ੋਭਾ ਨਹੀਂ ਦਿੰਦੀ ਹੈਗੀ। ਕਹਿਣ ਨੂੰ ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀ ਬਹੁਤ ਕੁਛ ਆ, ਜਦੋਂ ਅਸੀਂ ਕਿਸੇ ਦੇ ਕਿਰਦਾਰ ਦੀ ਗੱਲ ਕਰਾਂਗੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਅੱਗੇ ਵੀ ਕਿਹਾ ਵੀ ਕਰਾਂਗੇ, ਪਰ ਅਸੀਂ ਚਾਹੁੰਦੇ ਨਹੀਂ ਹੈਗੇ ਕਿ ਏਡਾ ਘਟੀਏ। ਹਾਂ, ਤੁਸੀਂ ਵੋਟ ਮੰਗੋ, ਤੁਸੀਂ ਨਪਾਕ ਗੱਠਜੋੜ ਖੜਾ ਕੀਤਾ। ਜਿਸ ਕਾਂਗਰਸ ਨੂੰ ਪਿਛਲੇ ਚਾਲੀਆਂ ਸਾਲਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭੰਡਦਾ ਆਇਆ ਵੀ ਸਿੱਖਾਂ ਦੀ ਨਸਲਕੁਸ਼ੀ ਜਿਹੜੀ ਆ ਉਹ ਕਾਂਗਰਸ ਰਾਜ ਦੌਰਾਨ ਹੋਈ ਆ, ਅੱਜ ਉਹ ਚਾਲੀਆਂ ਸਾਲਾਂ ਦਾ ਜਿਹੜਾ ਉਹ ਭੁੱਲ ਕੇ ਅੱਜ ਕਾਂਗਰਸ ਨਾਲ ਗੱਠਜੋੜ ਕਰਕੇ ਕਾਂਗਰਸ ਦੇ ਲੀਡਰਾਂ ਨਾਲ ਫੋਟੋਆਂ ਲਾਉਂਦੇ, ਕਾਂਗਰਸ ਦੇ ਵਿਧਾਇਕਾਂ, ਸਾਬਕਾ ਵਿਧਾਇਕਾਂ ਦੇ ਨਾਲ ਉਹ ਖੜਦੇ ਨੇ। ਜਿਹੜੀ ਕਾਂਗਰਸ ਪਿਛਲੇ ਦਿਨਾਂ ਦੇ ਵਿੱਚ ਲਗਭਗ ਕੈਪਟਨ ਦੇ ਰਾਜ ਤੋਂ ਇਹ ਕਹਿ ਰਹੀ ਸੀਗੀ ਬਈ ਜਿਹੜਾ ਅਕਾਲੀਆਂ ਨੇ ਬੇਅਦਬੀ ਕੀਤੀ ਆ, ਇਹ ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ। ਲੋਕਾਂ ਨੇ ਖਰਿਆ ਉਹਨਾਂ ਨੂੰ ਮਾਫ ਕੀਤਾ ਕਿ ਨਹੀਂ ਕੀਤਾ, ਪਰ ਇਹਨਾਂ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਾਂਗਰਸ ਵਾਲਿਆਂ ਨੇ ਅਕਾਲੀਆਂ ਨੂੰ ਉਹ ਉਸ ਜਿਹੜੇ ਬੇਅਦਬੀ ਕਾਂਡ ਦੇ ਵਿੱਚ ਜਿਹੜੇ ਮੁੱਖ ਦੋਸ਼ੀ ਸੀਗੇ ਅੱਜ ਉਹਨਾਂ ਦੇ ਨਾਲ ਖੜੇ ਹੋਏ ਨੇ। ਮੈਂ ਗੱਲ ਕਰਦਾ, ਇਹ ਕਹਿੰਦੇ ਸੀ ਅਕਾਲੀ ਦਲ ਦੇ ਸੁਧਾਰ ਲਹਿਰ, ਸੁਧਾਰ ਦੇ ਤੇ ਲੀਡਰ ਜਦੋਂ ਕਾਂਗਰਸ ਦੇ ਲੀਡਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਰਦੇ ਨੇ। ਇੱਕ ਸਾਬਕਾ ਮੁੱਖ ਮੰਤਰੀ ਪੰਜਾਬ ਦਾ ਚਰਨਜੀਤ ਸਿੰਘ ਚੰਨੀ ਕੱਲ ਮੇਰੇ ਵਾਰਡ ਦੇ ਵਿੱਚ ਆਣ ਕੇ, ਜਿੱਥੇ ਕਿ ਮੇਰੇ ਵਾਰਡ ਦੇ ਬੰਦੇ ਵੀ ਪੰਦਰਾਂ ਤੋਂ ਅਠਾਰਾਂ ਵੱਧ ਨਹੀਂ, ਬਾਕੀ ਆਸੇ-ਪਾਸਿਓਂ ਸੱਦ ਕੇ ਇਕੱਠ ਕੀਤਾ ਸੀਗਾ। ਇੱਦਾਂ ਦੇ ਜਦੋਂ ਹਾਲਾਤ ਬਣ ਜਾਣ ਤੇ ਉਹ ਹਾਲਾਤ ਫੇਰ ਦੱਸਦੇ ਨੇ ਕਿ ਇਹਨਾਂ ਦੀ ਹਾਰ ਇਹਨਾਂ ਦੇ ਸਾਹਮਣੇ ਖੜੀ ਆ।
ਬੁਖਲਾਹਟ ਦੇ ਵਿੱਚ ਜਿਹੜੇ ਸ਼ਬਦ ਆ ਇਹਨਾਂ ਦੇ ਕੋਲ, ਉਹ ਹੁਣ ਭੰਡਣ ਤੋਂ ਨਹੀਂ, ਕਹਿੰਦੇ ਨਹੀਂ ਹੁੰਦੇ ਜਦੋਂ ਜਿਹੜਾ ਬੰਦਾ ਕੋਈ ਜਵਾਬ ਨਾ ਹੋਵੇ ਉਹ ਫਿਰ ਗਾਲੀ ਗਲੋਚ ਤੇ ਉਤਰਦਾ ਆ। ਇਹ ਚੌਧਰੀ ਜਿਹੜਾ ਹੈਗਾ ਇਸ ਵੇਲੇ ਗਾਲੀ ਗਲੋਚ ਤੇ ਉਤਰਿਆ ਹੋਇਆ। ਮੇਰਾ ਖਿਆਲ ਹੈ ਵੀ ਆਉਣ ਵਾਲੇ ਦਿਨ ਤਾਂ ਦੋ ਰਹਿ ਗਏ ਆ, ਅਸੀਂ ਜਵਾਬ ਨਾ ਵੀ ਦਈਏ, ਲੋਕਾਂ ਨੇ ਇਹਨਾਂ ਦਾ ਵੋਟ ਦੇ ਵਿੱਚ ਵੋਟ ਦੇ ਉੱਤੇ ਮੋਹਰ ਲਾ ਕੇ ਜਵਾਬ ਇਹਨਾਂ ਨੂੰ ਦੇ ਦੇਣਾ।
ਦੋਸਤੋ, ਇੱਥੇ ਤੁਹਾਡੇ ਇੱਕ ਧਿਆਨ ਚ ਲਿਆਉਂਦੇ ਆ ਗੱਲ ਕਿ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਚੌਵੀ ਤੱਕ ਚੌਧਰੀ ਦੀ ਜਿਹੜੀ ਰਾਜਨੀਤੀ ਆ, ਉਹ ਅੰਦਰ ਬੈਠ ਕੇ ਉਹਨੇ ਇੱਕੋ ਹੀ ਗੱਲ ਚਲਾਉਣੀ ਹੁੰਦੀ ਆ, ਆਪਣੇ ਸਾਥੀਆਂ ਨੂੰ ਕਹਿਣਾ ਹੁੰਦਾ ਕਿ ਗੁਰਨਾਮ ਸਿੰਘ ਬਿਲਗਾ ਦੇ ਖਿਲਾਫ ਇਹ ਗੱਲ ਚਲਾ ਦਿਓ ਵੀ ਇਹ ਨਸ਼ੇ ਬਹੁਤ ਵੇਚਦਾ, ਨਸ਼ਾ ਇਸ ਨੇ ਪਿੰਡ ਦੇ ਵਿੱਚ ਬਹੁਤ ਵੇਚਿਆ, ਨਸ਼ੇ ਨਾਲ ਇਸ ਨੇ ਪ੍ਰਾਪਰਟੀ ਬਣਾਈ ਹੈ। ਤੇ ਮੇਰੇ ਕੋਲ ਇਸ ਵੇਲੇ ਇਸ ਗੱਲ ਦੇ ਗਵਾਹ ਹੈ ਸੰਤੋਖ ਸਿੰਘ ਬਿਲਗਾ, ਇਹ ਦੱਸ ਸਕਦੇ ਹੈ ਕਿ ਇਹ ਕਿਵੇਂ ਆਪਣੇ ਸਾਥੀਆਂ ਦੇ ਮੂੰਹੋਂ ਗੱਲ ਕਢਾਉਂਦਾ ਹੈ, ਪਰ ਇਹ ਆਪ ਕਦੇ ਵੀ ਅੱਗੇ ਮੂੰਹੋਂ ਗੱਲ ਨਹੀਂ ਸੀ ਕਹਿੰਦਾ। ਪਰ ਹੁਣ ਜਿਵੇਂ ਮਾਈਕ ਤੇ ਆ ਕੇ ਕੂੜ ਪ੍ਰਚਾਰ ਕਰਦਾ, ਇਸ ਦੀ ਮਿਸਾਲ ਜਿਹੜੀ ਆ ਕਾਮਰੇਡ ਸੰਤੋਖ ਸਿੰਘ ਬਿਲਗਾ ਦੱਸ ਸਕਦੇ ਆ ਕਿ ਬਾਰਾਂ ਤੋਂ ਸਤਾਰਾਂ ਤੱਕ ਬਿਲਗੇ 'ਚ ਨਸ਼ਾ ਕਿੰਨਾ ਵਿਕਿਆ, ਸਰਕਾਰ ਉਸ ਵੇਲੇ ਕਿਹਦੀ ਸੀ, ਨਸ਼ਾ ਵੇਚਣ ਵਾਲੇ ਕੌਣ ਸੀ ਤੇ ਬਿਲਗੇ ਦੇ ਜਿਹੜੇ ਮੁੰਡੇ ਮਰੇ ਆ ਉਹ ਕੌਣ ਸੀ। ਉਸ ਵੇਲੇ ਚੌਧਰੀ ਨੇ ਜਿੰਨੇ ਵੀ ਬਿਲਗੇ 'ਚ ਮੁੰਡੇ ਮਰੇ ਆ ਉਹਨਾਂ ਦੀਆਂ ਮੌਤਾਂ ਤੇ ਕਿਤੇ ਇੱਕ ਵੀ ਕੀੜਨਾ ਨਹੀਂ ਪਾਇਆ। ਤੇ ਇਹਦੇ ਬਾਰੇ ਮੇਰੇ ਤੋਂ ਜ਼ਿਆਦਾ ਕਾਮਰੇਡ ਸੰਤੋਖ ਸਿੰਘ ਬਿਲਗਾ ਦੱਸ ਸਕਦੇ ਆ। ਬਿਲਗਾ ਜੀ, ਇਹਦੇ ਬਾਰੇ ਚਾਨਣਾ ਪਾਇਓ।
ਦੇਖੋ, ਮੇਰਾ ਇਹ ਕਹਿਣਾ ਵੀ ਦਸ ਸਾਲ ਬਿਲਗੇ ਚ ਅਕਾਲੀਆਂ ਦੀ ਦਸ ਸਾਲ ਸਰਕਾਰ ਰਹੀ ਆ ਔਰ ਇਹ ਦਸ ਸਾਲ ਉਸੇ ਰਾਜ ਭਾਗ ਦੇ ਦਰਮਿਆਨ ਪਿੰਡ ਦਾ ਸਰਪੰਚ ਵੀ ਰਿਹਾ ਔਰ ਤੀਜੀ ਵਾਰੀ ਵੀ ਜਿਹੜੀ ਸਰਪੰਚੀ ਆ ਗੁਰਨਾਮ ਸਿੰਘ ਜੱਖੂ ਨੂੰ ਇਹ ਕਹਿ ਕੇ ਵੀ ਇਹ ਤਾਂ ਬਾਹਰਲਾ ਬੰਦਾ ਆ, ਇਹਨੂੰ ਮਤਲਬ ਹਰਾਇਆ ਤੇ ਹਰਾ ਕੇ ਪੰਦਰਾਂ ਸਾਲ ਕਹਿਣ ਦਾ ਭਾਵ ਇਹਨੇ ਰਾਜ ਭਾਗ ਕੀਤਾ ਬਿਲਗੇ ਤੇ। ਜੇ ਗੁਰਨਾਮ ਸਿੰਘ ਜੱਖੂ ਮਤਲਬ ਇਹਨਾਂ ਦੇ ਕਹਿਣ ਇਹਨਾਂ ਦੇ ਕਹਿਣ ਮੁਤਾਬਕ ਵੀ ਨਸ਼ਿਆਂ ਦੀ ਕੋਈ ਗੱਲ ਕਰਦਾ ਸੀ ਤਾਂ ਫਿਰ ਉਦੋਂ ਇਹਨਾਂ ਨੇ ਉੱਤੇ ਕਾਰਵਾਈ ਕਿਉਂ ਨਹੀਂ ਕਰਾਈ? ਦੂਜੀ ਗੱਲ ਜੋ ਅਸੀਂ ਸੁਣਦੇ ਹਾਂ, ਇਹਨਾਂ ਦੇ ਆਪਣੇ ਰਾਜ ਭਾਗ ਦੇ ਦਰਮਿਆਨ ਇਹਨਾਂ ਤੇ ਰੇਡ ਵੀ ਕਰਵਾਈ, ਇਹਨਾਂ ਦੀ ਜਿਹੜੀ ਕੈਮਿਸਟ ਸ਼ਾਪ ਆ ਉਹਦੇ ਵਿੱਚੋਂ ਉਦੋਂ ਕੁਝ ਨਹੀਂ ਫੜਿਆ ਗਿਆ।
ਜੀ।
ਕਹਿਣ ਦਾ ਭਾਵ ਇਦਾਂ ਦੀਆਂ ਜਿਹੜੀਆਂ ਗੱਲਾਂ ਕਰਨੀਆਂ, ਇਹ ਮੈਂ ਫੇਰ ਵੀ ਦੁਬਾਰਾ ਉਹ ਕਹਿੰਦਾ ਵੀ ਇਹ ਸੋਭਾ ਨਹੀਂ ਦਿੰਦਾ। ਅੱਜ ਵੀ ਇਹ ਇਹ ਪ੍ਰਚਾਰ ਮੈਂ ਦੇਖਿਆ ਵੀ ਉਹ ਖਾਸ ਤੌਰ ਤੇ ਬਹੁਤ ਵਾਰੇ ਜਿਹੜੇ ਸਧਾਰਨ ਝਾੜੂ ਵਾਲਿਆਂ ਦੇ ਸਧਾਰਨ ਵਰਕਰ ਆ, ਉਹ ਗੁਰਨਾਮ ਸਿੰਘ ਜੱਖੂ ਦੇ ਜੀ ਉਹਨੂੰ ਲੋਕ ਚੰਗਾ ਨਹੀਂ ਸਮਝਦੇ, ਉਹ ਉਹਨੂੰ ਉਹ ਇਹਦੀ ਪਾਰਟੀ ਦੇ ਅੰਦਰ ਵੀ ਅਸੀਂ ਇਹ ਕਹਿੰਦੇ ਆ, ਜੇ ਸਾਨੂੰ ਅਸੀਂ ਬੜਾ ਖੁਸ਼ ਹੁੰਨੇ ਕਈ ਵਾਰੀ ਵੀ ਸਾਡਾ ਜੀ ਬੱਚਾ ਕੈਨੇਡਾ ਦੀ ਪੀਆਰ ਲੈ ਗਿਆ, ਸਾਡਾ ਬੱਚਾ ਇੰਗਲੈਂਡ ਦੀ ਪੀਆਰ ਲੈ ਗਿਆ, ਜਾਂ ਸਾਡੇ ਪਿੰਡ ਦਾ ਜੰਮਿਆ ਆ ਉੱਥੇ ਬੜੇ ਬੜੇ ਅਫਸਰ ਲੱਗਾ ਜਾਂ ਐਮਪੀ ਬਣ ਗਿਆ। ਤੇ ਜੇ ਕਾਦੀਆਂ ਤੋਂ ਉੱਠ ਕੇ ਬਿਲਗੇ ਪੱਚੀ ਸਾਲ ਹੋ ਗਏ ਆਏ ਨੂੰ, ਅਗਲੇ ਨੇ ਆਪਣਾ ਘਰ-ਬਾਰ ਬਣਾਇਆ, ਇੱਥੇ ਪ੍ਰਾਪਰਟੀ ਖਰੀਦੀ ਆ, ਅਸੀਂ ਅੱਜ ਇਹ ਕਹਿ ਕੇ ਇਲਜ਼ਾਮ ਵੀ ਉਹ ਤਾਂ ਜੀ ਬਾਹਰਲੇ ਮੁਲਕ ਦੂਜੇ ਚੋਂ, ਅਸੀਂ ਤਾਂ ਤਿੰਨ ਕਿਲੋਮੀਟਰ ਵੀ ਬਿਲਗੇ ਤੋਂ ਕਾਦੀਆਂ ਹੈ ਨਹੀਂ, ਅਸੀਂ ਮਤਲਬ ਉਹਨੂੰ ਵੀ ਇਹ ਝੱਲ ਨਹੀਂ ਰਹੇ। ਸਾਡੀ ਸਮਝ ਇਹ ਆ ਵੀ ਇਹਨਾਂ ਨੂੰ ਆਪਣੀ ਇਲੈਕਸ਼ਨ ਲੜਨੀ ਚਾਹੀਦੀ ਹੈ ਔਰ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ। ਇਲੈਕਸ਼ਨਾਂ ਦੇ ਦਰਮਿਆਨ ਜਿਹੜੀ ਗੱਲ ਤੁਸੀਂ ਨਸ਼ਿਆਂ ਦੀ ਕੀਤੀ ਆ, ਇਹਨਾਂ ਦੇ ਰਾਜ ਭਾਗ ਦੇ ਦਰਮਿਆਨ ਘੱਟੋ ਘੱਟ ਜਿਹੜੇ ਆ ਕਹਿੰਦੇ ਨਾ ਚਾਲੀ ਪੰਤਾਲੀ ਮਰ ਗਏ, ਉਹ ਅਕਾਲੀ ਦਲ ਦੇ ਕਿਰਪਾ ਸੀ, ਅਕਾਲੀ ਦਲ ਦੇ ਰਾਜ ਭਾਗ ਦੇ ਦਰਮਿਆਨ ਉਹ ਬੰਦੇ ਮਰੇ ਆ। ਇਹ ਗੱਲ ਠੀਕ ਹੈ। ਫਿਰ ਉਦੋਂ ਬਾਅਦ ਆ ਜਿਹੜੇ ਹੁਣ ਉਹਦੇ ਨਾਲ ਭਾਈਵਾਲ ਕਾਂਗਰਸੀ ਆ, ਪੰਜ ਸਾਲ ਉਹਦਾ ਰਾਜ ਕੈਪਟਨ ਦਾ ਰਿਹਾ, ਜਿਹਨੇ ਸੌਹਾਂ ਚੁੱਕੀਆਂ ਵੀ ਨਸ਼ਾ ਅਸੀਂ ਦਿਨਾਂ 'ਚ ਖਤਮ ਕਰ ਦੇਵਾਂਗੇ, ਉਦੋਂ ਨਸ਼ਾ ਮਤਲਬ ਫੇਰ ਵੀ ਚੱਲਿਆ। ਇਸ ਕਰਕੇ ਜੋ ਇਹਨਾਂ ਦੇ ਰਾਜ ਭਾਗ 'ਚ ਹੋਇਆ, ਉਹ ਇਹਨਾਂ ਨੂੰ ਉਹ ਦੋਸ਼ ਕਬੂਲਣੇ ਚਾਹੀਦੇ ਆ ਔਰ ਉਹਨਾਂ ਦੀ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ।
ਗੁਰਨਾਮ ਸਿੰਘ ਜੀ, ਮੈਂ ਇਸ ਗੱਲ ਦਾ ਗਵਾਹ ਹਾਂ ਕਿ ਬਾਰਾਂ ਤੋਂ ਸਤਾਰਾਂ ਵਾਲੀ ਸਰਕਾਰ 'ਚ ਤੁਹਾਡੇ ਅਕਾਲੀ ਦਲ ਦੇ ਵਿੱਚ ਹੋਣ ਦੇ ਬਾਵਜੂਦ ਵੀ ਜਿਹੜਾ ਉਹ ਸਰਕਾਰ ਦੌਰਾਨ ਜਿਹੜੀਆਂ ਰੇਡਾਂ ਹੋਈਆਂ, ਰੇਡਾਂ ਵੀ ਜਿਹੜੀਆਂ ਆ ਉਹ ਤਿੰਨ ਤਿੰਨ ਚਾਰ ਚਾਰ ਮਹਿਕਮੇ ਰਲ ਕੇ ਆਉਂਦੇ ਰਹੇ। ਉਸ ਦੌਰਾਨ ਤੁਹਾਡੇ ਕੋਲ ਕਦੀ ਕੋਈ ਨਸ਼ੀਲਾ ਪਦਾਰਥ ਫੜ ਹੋਇਆ?
ਹਾਂਜੀ, ਮੈਂ ਇਹ ਗੱਲ ਕਲੀਅਰ ਕਰਦਾ ਕਿ ਜਦੋਂ ਤੁਸੀਂ ਬਾਰਾਂ ਤੋਂ ਸਤਾਰਾਂ ਵਾਲੀ ਸਰਕਾਰ ਦੀ ਗੱਲ ਕੀਤੀ ਹੈ, ਉਦੋਂ ਤੱਕ ਤਕਰੀਬਨ ਭੁੱਲਰ ਪਰਿਵਾਰ ਜਿਹੜਾ ਸੀਗਾ ਉਹ ਰਾਜਨੀਤੀ ਵਿੱਚੋਂ ਪਿੱਛੇ ਹਟ ਚੁੱਕਾ ਸੀਗਾ। ਸਾਨੂੰ ਭੁੱਲਰ ਪਰਿਵਾਰ ਦਾ ਹਿੱਸਾ ਹੀ ਗਿਣਿਆ ਜਾਂਦਾ ਸੀਗਾ।
ਜੀ।
ਉਹ ਪੰਜ ਸਾਲ ਸਾਨੂੰ ਪਤਾ ਕਿੱਦਾਂ ਕੱਢੇ ਆ, ਮਤਲਬ ਕੋਈ ਛੇ ਮਹੀਨੇ ਲੰਘਦੇ ਨਹੀਂ ਸੀ ਜਦੋਂ ਮਤਲਬ ਇਹ ਸਾਡੀ ਦੁਕਾਨ ਤੇ ਮਤਲਬ ਇਹ ਰੇਡਾਂ ਕਰਾਉਂਦੇ ਸੀਗੇ।
ਠੀਕ ਹੈ।
ਸਾਡੇ ਵੱਲੋਂ ਭਾਵੇਂ ਮਹੀਨੇ ਬਾਅਦ ਕੀ, ਦੋ ਮਹੀਨੇ ਕੀ, ਛੇ ਮਹੀਨੇ ਕੀ, ਭਾਵੇਂ ਅਫਸਰ ਇੱਥੇ ਬਿਠਾ ਦੇਣ, ਡਰ ਉਸ ਬੰਦੇ ਨੂੰ ਹੁੰਦਾ ਜਿਸ ਬੰਦੇ ਨੇ ਕੋਈ ਗਲਤ ਕੰਮ ਕੀਤਾ ਹੋਵੇ ਜਾਂ ਕਰਨਾ ਹੋਵੇ। ਲਗਾਤਾਰ ਪੰਜ ਸਾਲ ਸਾਡੇ ਦੁਕਾਨ ਤੇ ਇਹ ਭਾਵੇਂ ਛੇ ਮਹੀਨੇ ਰੇਡ ਕਰਾ ਦੇਣ, ਇਹ ਤਿੰਨ ਮਹੀਨੇ ਕਰਾ ਦੇਣ, ਸਾਲ 'ਚ ਇੱਕ ਵਾਰੀ ਕਰਾ ਦੇਣ, ਇਹ ਮਰਜ਼ੀ ਇਸ ਚੌਧਰੀ ਜਸਜੀਤ ਸਿੰਘ ਸਨੀ ਦੀ ਹੁੰਦੀ ਸੀਗੀ।
ਜੀ।
ਇਹ ਵੀ ਇਹ 'ਚ ਵੀ ਕੋਈ ਲੁਕੀ ਛਿਪੀ ਗੱਲ ਨਹੀਂ। ਇਹਨੂੰ ਚੇਅਰਮੈਨ ਵੀ ਉਸ ਰਾਜ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੇ ਬਣਾਇਆ। ਇਹਦੀ ਚਲੰਤ ਵੀ ਪੂਰੀ ਸੀ ਉਸ ਵੇਲੇ, ਕੋਈ ਇਦਾਂ ਦਾ ਨਹੀਂ ਸੀਗਾ ਵੀ ਇਹਦੀ ਕੋਈ ਸੁਣਦਾ ਨਹੀਂ ਸੀ।
ਬਿਲਕੁਲ
ਇਹਦੀ ਪ੍ਰਸ਼ਾਸਨ 'ਚ, ਡਰੱਗ ਡਿਪਾਰਟਮੈਂਟ ਵਿੱਚ, ਸਿਹਤ ਡਿਪਾਰਟਮੈਂਟ ਵਿੱਚ, ਪੁਲਿਸ ਡਿਪਾਰਟਮੈਂਟ 'ਚ ਇਹਦੀ ਪੂਰੀ ਚਲੰਤ ਸੀਗੀ। ਜੇਕਰ ਇਹਨੂੰ ਲੱਗਦਾ ਸੀ ਜਿਹੜਾ ਅੱਜ ਇਹ ਮਤਲਬ ਕਹਿ ਲਈਏ ਭੈੜੇ ਸ਼ਬਦ ਵਰਤਦਾ ਜਾਂ ਸਿੱਧਾ ਕਹਿ ਲਈਏ ਵੀ ਜਿਹੜੀ ਇਹ ਬਕਵਾਸ ਕਰਦਾ ਆ, ਤੇ ਉਸ ਵੇਲੇ ਇਹਦਾ ਐਮਐਲਏ ਸੀ, ਇਹਦਾ ਰਾਜ ਭਾਗ ਸੀ, ਇਹਦੀ ਸਰਕਾਰ ਸੀ, ਇਹ ਖੁਦ ਚੇਅਰਮੈਨ ਸੀ। ਚਾਰ ਚਾਰ ਮਹਿਕਮੇ ਜਿਨ੍ਹਾਂ ਵਿੱਚ ਡਰੱਗ ਨਾਰਕੋਟਿਕਸ, ਡਰੱਗ ਮਹਿਕਮਾ, ਜ਼ਿਲ੍ਹਾ ਪ੍ਰਸ਼ਾਸਨ ਤੇ ਜਿਹੜੀਆਂ ਚੋਣ ਕਮਿਸ਼ਨ ਦੀਆਂ ਟੀਮਾਂ ਲੱਗੀਆਂ।
ਜੀ।
ਸਾਢੇ ਤਿੰਨ ਘੰਟੇ ਦੀ ਸਾਡੀ ਸੀਸੀਟੀਵੀ ਰਿਕਾਰਡਿੰਗ ਆ, ਜਦੋਂ ਉਹਨੇ ਸਾਡੀ ਦੁਕਾਨ ਦਾ ਸਾਢੇ ਤਿੰਨ ਘੰਟੇ 'ਚ ਪੱਤਾ ਪੱਤਾ ਛਾਣਿਆ ਤੇ ਇੱਕ ਸਿੰਗਲ ਗੋਲੀ ਤੱਕ ਨਹੀਂ ਕੋਈ ਉਹਨਾਂ ਨੂੰ ਮਿਲੀ। ਤੇ ਉਸ ਵੇਲੇ ਜਾ ਕੇ ਫਿਰ ਇਹ ਆਪਣੇ ਵਿਧਾਇਕ ਕੋਲ ਪਿੱਟਦਾ ਸੀ ਵੀ ਟੀਮਾਂ ਜਿਹੜੀਆਂ ਉੱਥੇ ਸਹੀ ਕੰਮ ਨਹੀਂ ਕਰਕੇ ਆਈਆਂ, ਤੇ ਟੀਮਾਂ ਦੇ ਉੱਤੇ ਕਿੱਦਾਂ ਦਬਾਅ ਪਾਉਂਦੇ ਸੀ, ਕੀ ਕੁਛ ਇਹ ਕਰਦੇ ਸੀਗੇ, ਇਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਮੈਂ ਅੱਜ ਵੀ ਚੈਲੰਜ ਕਰਦਾ, ਜੇ ਪਿਛਲੇ ਦਸ ਸਾਲਾਂ ਦੇ ਆਪਣੇ ਰਾਜ ਭਾਗ ਗੁਰਪ੍ਰਤਾਪ ਸਿੰਘ ਵਡਾਲਾ ਦਸ ਸਾਲ ਰਹੇ ਨੇ, ਵਿਧਾਇਕ ਰਹੇ ਨੇ, ਇਹ ਉਹਨਾਂ ਦਾ ਪੂਰਾ ਚਹੇਤਾ ਵੀ ਸੀਗਾ। ਜੇ ਉਸ ਵੇਲੇ ਇਹਨਾਂ ਨੂੰ ਇਹ ਲੱਗਦਾ ਸੀ ਇਦਾਂ ਦਾ ਕੰਮ ਸੀਗਾ ਤੇ ਇਹਨਾਂ ਇਹਨਾਂ ਨੂੰ ਉਧਰ ਰੋਕਿਆ ਨਹੀਂ ਨਾ ਕਿਸੇ ਨੇ। ਅੱਜ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਿਛਲੇ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਆ। ਅਸੀਂ ਉਹ ਜਗਬੀਰ ਸਿੰਘ ਬਰਾੜ ਦੇ ਨਾਲ ਜ਼ਰੂਰ ਸੀਗੇ, ਪਰ ਜਿਹੜੇ ਕਾਂਗਰਸ ਦੇ ਲੀਡਰ ਸੀ, ਕਾਂਗ ਸਰਕਾਰ ਤਾਂ ਕਾਂਗਰਸ ਦੀ ਸੀਗੀ, ਜੇ ਅੱਜ ਰੌਲਾ ਪਾਉਂਦੇ ਨੇ ਤਾਂ ਉਸ ਵੇਲੇ ਇਹਨਾਂ ਨੂੰ ਕਿਸੇ ਰੋਕਿਆ ਨਹੀਂ ਸੀਗਾ। ਇਸ ਕਰਕੇ ਝੂਠੀ ਜਿਹੜੀ ਇਹ ਇਲਜ਼ਾਮਬਾਜ਼ੀ ਹੈ, ਇੱਕ ਬਖਲਾਹਟ ਦਾ ਹਿੱਸਾ ਆ।
ਜੋ ਕੁਛ ਇਹਨਾਂ ਦੇ ਰਾਜ ਭਾਗ ਦੇ ਵਿੱਚ ਪਿੰਡ ਦੇ ਵਿੱਚ ਬੀਤਿਆ ਆ, ਉਹ ਨਾ ਲੋਕ ਅੱਜ ਭੁੱਲਣਗੇ ਨਾ ਕੱਲ੍ਹ ਨੂੰ ਭੁੱਲਣਗੇ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਬੈਨ ਇਹਨਾਂ ਦੀ ਸਰਕਾਰ ਦੇ ਵੇਲੇ ਪਏ ਆ, ਇਹਨਾਂ ਦੇ ਰਾਜ ਭਾਗ ਦੇ ਵਿੱਚ ਪਏ ਆ। ਉਸ ਵੇਲੇ ਜਿਹੜਾ ਤੁਸੀਂ ਸ਼ਬਦ ਵਰਤਿਆ ਵੀ ਇੱਕ ਅੱਥਰੂ ਇਸ ਚੌਧਰੀ ਦੇ ਅੱਖ ਚੋਂ ਨਹੀਂ ਡਿੱਗਿਆ, ਜਿੱਦਣ ਦੂਏ ਤੀਏ ਦਿਨ ਸਾਡੇ ਪਿੰਡ ਚੋਂ ਖਬਰ ਆਉਂਦੀ ਫਲਾਨਾ ਮੁੰਡਾ ਕਿੱਥੇ ਮਰਿਆ ਪਿਆ, ਕਿਹਨਾਂ ਦੇ ਮੋਟਰਸਾਈਕਲਾਂ ਤੇ ਘੁੰਮਦਾ ਸੀਗਾ, ਕਿਹੜੇ ਕਿਹੜੇ ਇਹਦੇ ਸਾਥ ਇਹਦੇ ਸਾਥੀ ਸੀਗੇ। ਉਹ ਗੱਲਾਂ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ ਹੈਗੀਆਂ। ਬੋਲਣ ਨੂੰ ਬਹੁਤ ਕੁਝ ਬੋਲਿਆ ਜਾ ਸਕਦਾ, ਪਰ ਇਹ ਜਿਹੜੀ ਗਰਾਊਂਡ ਤੇ ਆਣ ਕੇ ਆਪਣਾ ਆਪ ਗਵਾ ਚੁੱਕੇ ਆ, ਇਹ ਉਸ ਹਾਰ ਦਾ ਜਿਹੜਾ ਹਿੱਸਾ ਆ ਜਿਹੜਾ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਹੁਣ ਕਹਿੰਦੇ ਨਹੀਂ ਹੁੰਦੇ ਵੀ ਉਹ ਜਦੋਂ ਕੋਈ ਹੋਵੇ ਤਾਂ ਸਿੰਗ ਮਾਰਦਾ ਫਿਰਦਾ ਹੁੰਦਾ ਆਸੇ-ਪਾਸੇ, ਜਦੋਂ ਪਿੱਛੋਂ ਹਾਰ ਦੀ ਦੀ ਹੋਵੇ ਜਾਂ ਡਾਂਗ ਦੀ ਦੀ ਹੋਵੇ। ਲੋਕ ਬਿਲਗੇ ਦੇ ਜਿਹੜੇ ਨੇ ਇਸ ਵੇਲੇ ਇਹਨਾਂ ਦੇ ਪਿੱਛੇ ਸਿਆਸੀ ਡਾਂਗ ਲੈ ਕੇ ਭੱਜ ਰਹੇ ਨੇ। ਹੁਣ ਇਹਨਾਂ ਨੂੰ ਸੱਤਾ ਦੇ ਵਿੱਚ ਹਿੱਸਾ ਕਿਤੇ ਮਿਲਣਾ ਨਹੀਂ ਹੈਗਾ। ਇਹੀ ਕਾਰਨ ਆ ਵੀ ਸਿਰਫ ਹੁਣ ਇਹ ਗਾਲੀ ਗਲੋਚ ਤੇ ਉਤਰੇ ਹੋਏ ਆ।
ਕਾਲੜਾ ਸਾਹਿਬ, ਜਿਵੇਂ ਆਪਾਂ ਦੇਖਦੇ ਹਾਂ ਪਿਛਲੇ ਦਿਨੀ ਵੀ ਆਪਾਂ ਦੋ ਤਿੰਨ ਐਪੀਸੋਡ ਕੀਤੇ ਆ, ਤੁਹਾਨੂੰ ਲੱਗਦਾ ਕਿ ਲੋਕਾਂ ਲਈ ਇਹਨਾਂ ਕੋਲ ਕੋਈ ਸਿਹਤ ਨੂੰ ਲੈ ਕੇ, ਵਿੱਦਿਆ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ, ਨਸ਼ਿਆਂ ਖਿਲਾਫ ਕੋਈ ਇਹਨਾਂ ਕੋਲ ਹੈ ਪ੍ਰੋਗਰਾਮ?
ਨਹੀਂ ਜੀ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਇਹਨਾਂ ਕੋਲ ਸਿਰਫ ਤਾਂ ਸਿਰਫ ਇਹਨਾਂ ਨੂੰ ਨਾ ਇੱਕੋ ਹੀ ਆ ਵੀ ਗੁਰਨਾਮ ਸਿੰਘ ਜੱਖੂ ਨੂੰ ਹੂਆ ਬਣਾ ਕੇ ਕਿੱਦਾਂ ਲੋਕਾਂ 'ਚ ਪੇਸ਼ ਕਰਨਾ।
ਠੀਕ ਹੈ,
ਹੁਣ ਵੀ ਜਦੋਂ ਇਹਨਾਂ ਦੇ ਭਾਸ਼ਣ ਵੀ ਸੁਣਦੇ ਆ ਜਾਂ ਇਹਨਾਂ ਦੇ ਚੈਨਲਾਂ ਤੇ ਇਹਨਾਂ ਦੀ ਵਾਈਟ ਵੀ ਦੇਖਦੇ ਆ, ਜੱਖੂ ਹੀ ਜੱਖੂ, ਜੱਖੂ ਹੀ ਜੱਖੂ। ਜੇ ਇਹਨਾਂ ਨੂੰ ਮੈਂ ਕਹਿੰਦਾ ਡਰ ਕਾਹਦਾ, ਚਾਰ ਪਾਰਟੀਆਂ ਇਕੱਠੀਆਂ ਹੋਈਆਂ ਇਲੈਕਸ਼ਨ ਲੜਨ, ਲੋਕਾਂ ਦਾ ਫਤਵਾ ਲੈਣ, ਇੱਕੋ ਹੀ ਗੱਲ ਰਾਤ ਚੌਵੀ ਘੰਟੇ ਜੱਖੂ ਆ ਗਿਆ ਜੀ, ਜੱਖੂ ਤੋਂ ਬਚੋ। ਮੈਂ ਤਾਂ ਇਹ ਕਹਿੰਦਾ ਹੁੰਦਾ ਕਈ ਵਾਰੀ ਵੀ ਭਰਾਵਾ ਤੈਨੂੰ ਤਾਂ ਇਹਨੇ ਹੀਰੋ ਬਣਾਤਾ, ਪਿੰਡ ਪਿੰਡ ਦਾ ਪੱਧਰ ਦਾ ਆਗੂ ਤੈਨੂੰ ਇਲਾਕੇ ਦਾ ਹੀਰੋ ਬਣਾਤਾ ਇਸ ਵੇਲੇ, ਵੀ ਜੱਖੂ ਆ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ।
ਬਿਲਕੁਲ।
ਅਸੀਂ ਅੱਜ ਵੀ ਕਹਿੰਦੇ ਆ ਵੀ ਜੇ ਮੇਰੀ ਜੋ ਸਮਝ ਆ, ਜੋ ਅਸੀਂ ਆ ਪਿੰਡ 'ਚ ਦੇਖ ਦੇਖ ਰਹੇ ਆ, ਮੈਂ ਇਹ ਸਮਝਦਾ ਵੀ ਐਤਕੀ ਇਹ ਠੀਕ ਆ ਸਾਡਾ ਇਹਨਾਂ ਨਾਲ ਗੱਠਜੋੜ ਆ, ਪਰ ਐਤਕੀ ਗੁਰਨਾਮ ਸਿੰਘ ਜੱਖੂ ਨੂੰ ਸ਼ਾਇਦ ਇਹ ਚੌਹਾਂ ਪਾਰਟੀਆਂ ਦਾ ਗੱਠਜੋੜ ਬਿਲਗੇ ਤੇ ਅਗਵਾਈ ਕਰਨ ਤੋਂ ਸ਼ਾਇਦ ਨਾ ਰੋਕ ਸਕੇ।
ਦੋਸਤੋ, ਜਿਵੇਂ ਚਾਰ ਪਾਰਟੀਆਂ ਇਕੱਠੀਆਂ ਹੋਈਆਂ, ਜੇ ਅਗਰ ਚਾਰ ਪਾਰਟੀਆਂ ਦੀ ਵੋਟ ਜਿੰਨੀ ਇਹਨਾਂ ਨੂੰ ਐਮ ਐਲ ਏ ਸਮੇਂ, ਇਲੈਕਸ਼ਨ ਸਮੇਂ, ਐਮ ਪੀ ਇਲੈਕਸ਼ਨ ਸਮੇਂ, ਭਾਵੇਂ ਪਿਛਲੀ ਕਮੇਟੀ ਦੀ ਚੋਣ ਸਮੇਂ ਦੀ ਆਪਾਂ ਜੋੜ ਲਾ ਲਈਏ, ਤਾਂ ਮੇਰੇ ਖਿਆਲ ਨਾਲ ਇਹਨਾਂ ਨੂੰ ਖੁਸ਼ ਹੋ ਕੇ ਇਲੈਕਸ਼ਨ ਲੜਨੀ ਚਾਹੀਦੀ ਸੀ, ਬੁਖਲਾਹਟ ਵਿੱਚ ਨਹੀਂ ਆਉਣਾ ਚਾਹੀਦਾ ਸੀ। ਤੇ ਆਖਰੀ ਆਪਾਂ ਸਵਾਲ ਗੁਰਨਾਮ ਸਿੰਘ ਬਿਲਗਾ ਨੂੰ ਕਰਨਾ, ਜੱਖੂ ਨੂੰ ਕਰਨਾ ਕਿ ਕੀ ਇਹ ਇਲੈਕਸ਼ਨ ਜਿਹੜੀਆਂ ਧਿਰਾਂ ਆ, ਗੱਠਜੋੜ ਧਿਰ ਆ, ਇਹ ਹਾਰ ਗਈ ਆ, ਇਸ ਕਰਕੇ ਇੰਨਾ ਮੰਨ ਲਓ ਬੁਖਲਾਹਟ ਵਿੱਚ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਬਈ ਰਜਿੰਦਰ ਸਿੰਘ ਜੀ, ਇਹ ਹਾਰ ਦੀ ਨਿਸ਼ਾਨੀ ਤਾਂ ਉਦਣ ਹੀ ਇਹਨਾਂ ਦੇ ਸਾਹਮਣੇ ਆ ਗਈ ਸੀ, ਲੋਕਾਂ ਨੂੰ ਪਤਾ ਲੱਗ ਗਿਆ ਸੀ ਜਿੱਦਣ ਇਹ ਨਾਪਾਕ ਗੱਠਜੋੜ ਹੋਇਆ। ਪੂਰੇ ਪੰਜਾਬ ਦੀ ਸਿਆਸਤ ਤੇ ਤੁਸੀਂ ਨਿਗਾਹ ਮਾਰ ਲਓ ਵੱਡੇ ਪੱਧਰ ਤੇ ਵੀ, ਪਿਛਲੇ ਚਾਲੀਆਂ ਸਾਲਾਂ 'ਚ ਜਿਉਂ ਚੁਰਾਸੀ ਦਾ ਇਹ ਦੌਰ ਸਾਡੀ ਧਰਤੀ ਨੇ ਦੇਖਿਆ ਆ, ਦਿੱਲੀ ਦੇ ਵਿੱਚ ਦੇਖਿਆ, ਕਾਂਗਰਸ ਨੇ ਓਪਨਲੀ ਖੁੱਲੇ ਤੌਰ ਤੇ ਕਦੀ ਅਕਾਲੀ ਦਲ ਨਾਲ ਜਾਂ ਅਕਾਲੀ ਦਲ ਨੇ ਕਾਂਗਰਸ ਨਾਲ ਗੱਠਜੋੜ ਨਹੀਂ ਸੀ ਕੀਤਾ।
ਜੀ।
ਇਹ ਪਹਿਲਾ ਬਿਲਗੇ ਦੇ ਵਿੱਚ ਇੱਕ ਇਤਿਹਾਸ ਬਣਿਆ ਆ ਵੀ ਕਾਂਗਰਸ ਤੇ ਅਕਾਲੀ ਦਲ ਚੁਰਾਸੀ ਦੇ ਦੰਗਿਆਂ ਨੂੰ ਭੁੱਲ ਕੇ ਤੇ ਕਾਂਗਰਸ ਵਾਲੇ ਬੇਅਦਬੀ ਦੇ ਮੁੱਦਿਆਂ ਨੂੰ ਭੁੱਲ ਕੇ ਇੱਕ ਦੂਜੇ ਨਾਲ ਘਿਓ ਖਿਚੜੀ ਹੋਏ ਨੇ।
ਕਾਰਨ ਕੀ? ਗੁਰਨਾਮ ਨਾ ਜਿੱਤ ਜਾਏ। ਕੋਈ ਏਜੰਡਾ ਨਹੀਂ ਇਹਨਾਂ ਕੋਲ ਵੀ ਬਿਲਗੇ ਲਈ ਸਾਡੇ ਕੋਲ ਆਹ ਰੋਡ ਮੈਪ ਹੈ। ਲੋਕਾਂ ਜਾ ਕੇ ਕਹਿਣ ਅਸੀਂ ਬਿਲਗੇ ਦੇ ਰਿੰਗ ਰੋਡ ਲਈ ਆਹ ਕੁਛ ਕਰਾਂਗੇ, ਅਸੀਂ ਬਿਲਗੇ ਦੀ ਸਿੱਖਿਆ ਲਈ ਆਹ ਕੁਛ ਕਰਾਂਗੇ, ਅਸੀਂ ਬਿਲਗੇ ਦੀਆਂ ਸਿਹਤ ਸਹੂਲਤਾਂ ਲਈ ਆਹ ਕੁਛ ਕਰਾਂਗੇ, ਅਸੀਂ ਲੋਕ ਭਲਾਈ ਕੰਮਾਂ ਲਈ ਆਹ ਕੁਛ ਕਰਾਂਗੇ। ਜਦੋਂ ਤੁਸੀਂ ਲੋਕਾਂ ਨੂੰ ਜਾ ਕੇ ਕਹਿੰਦੇ ਆ ਤੁਸੀਂ ਸਾਨੂੰ ਵੋਟ ਪਾਓ ਜੀ, ਆਪਾਂ ਗੁਰਨਾਮ ਨੂੰ ਹਰਾਉਣਾ, ਇਹ ਇਹ ਲੋਕਾਂ ਦੇ ਵਿੱਚ ਸਵਾਲ ਹੀ ਇਸ ਗੱਲ ਨੂੰ ਦਰਸਾਉਂਦਾ ਆ ਵੀ ਇਹਨਾਂ ਕੋਲ ਕੋਈ ਵਿਚਾਰ ਨਹੀਂ, ਕੋਈ ਰੋਡ ਮੈਪ ਨਹੀਂ ਹੈਗਾ, ਕੋਈ ਕੰਮ ਦੀ ਗੱਲ ਨਹੀਂ ਹੈਗੀ, ਸਿਰਫ ਇੱਕ ਨਿੱਜੀ ਰੰਜਿਸ਼ ਜਿਹੜਾ ਅੰਦਰ ਜ਼ਹਿਰ ਆ ਉਹ ਜ਼ਹਿਰ ਉਗਲ ਰਹੇ ਨੇ। ਇਹ ਤੁਸੀਂ ਜਿਹੜੀ ਗੱਲ ਕਰਦੇ ਵੀ ਹਾਰ ਹਾਰ ਇਹਨਾਂ ਨੂੰ ਉਦਣ ਹੀ ਦਿਸ ਪਈ ਜਿੱਦਣ ਇਹਨਾਂ ਨੂੰ ਉਮੀਦਵਾਰ ਨਹੀਂ ਲੱਭਦੇ। ਮੇਰੇ ਵਾਰਡ 'ਚ ਰੱਖ ਲਓ, ਮੇਰੇ ਵਾਰਡ 'ਚ ਇੱਕ ਪੰਥਕ ਅਕਾਲੀ ਪਰਿਵਾਰ ਸਾਰਾ ਹਰਵੰਸ ਸਿੰਘ ਦਰਦੀ ਦਾ ਆ, ਇਹ ਉਹਦੇ ਕੋਲ ਗਏ, ਉਹਨੇ ਇਲੈਕਸ਼ਨ ਲੜਨ ਤੋਂ ਇਨਕਾਰ ਕਰਤਾ। ਉਸ ਤੋਂ ਬਾਅਦ ਦੂਸਰਾ ਮੁੰਡਾ ਇਹਨਾਂ ਦਾ ਇੱਕ ਉੱਥੇ ਵਰਕਰ ਹੈਗਾ, ਉਹਦੇ ਕੋਲ ਗਿਆ, ਉਹਨੇ ਇਲੈਕਸ਼ਨ ਲੜਨ ਤੋਂ ਇਨਕਾਰ ਕਰਤਾ।
ਠੀਕ ਹੈ,
ਅਖੀਰ ਜਿਸ ਬੰਦੇ ਨੇ ਦਸ ਸਾਲ ਇੱਥੇ ਚੌਧਰ ਕੀਤੀ ਹੋਵੇ, ਰਾਜ ਕੀਤਾ ਹੋਵੇ, ਉਹਨੂੰ ਵਾਰਡਾਂ ਚੋਂ ਬੰਦੇ ਨਾ ਲੱਭਣ। ਇੱਕ ਬਸਪਾ ਦੇ ਮੁੰਡੇ ਦੇ ਉੱਪਰ ਚੌਧਰੀ ਜਸਜੀਤ ਸਿੰਘ ਸਨੀ ਦਾਲ ਆ ਕੇ ਉਹਨੂੰ ਇਲੈਕਸ਼ਨ ਲੜਾ ਰਿਹਾ, ਇਹਦੇ ਕਹੇ ਤੇ ਵਾਰਡ ਵਿੱਚ ਕੋਈ ਇਲੈਕਸ਼ਨ ਲੜਨ ਨੂੰ ਤਿਆਰ ਨਹੀਂ। ਇਹ ਤਕਰੀਬਨ ਤੇਰਾਂ ਵਾਰਡਾਂ ਵਿੱਚ ਇਦਾਂ ਦੇ ਹਾਲਾਤ ਨੇ। ਹਾਲਾਤ ਦੇਖ ਲਓ, ਕੋਈ ਨਾਮਵਰ ਬੰਦਾ, ਹਾਂ ਤੇ ਕਾਂਗਰਸ ਦੀ ਧਿਰ ਦੀ ਗੱਲ ਕਰ ਲਓ ਤੁਸੀਂ, ਕਾਂਗਰਸ ਕੋ ਘੱਟੋ ਘੱਟ ਅੱਜ ਵੀ ਜਿਹੜੇ ਚਾਰ ਪੰਜ ਬੰਦੇ ਨਾਮ ਨਾਮਵਰ ਤਾਂ ਹੈ ਨਾ, ਲੋਕਾਂ 'ਚ ਵਿਚਰੇ ਤਾਂ ਹੈ ਨਾ।
ਬਿਲਕੁਲ
ਚੌਧਰੀ ਕੋਲ ਤਾਂ ਇਸ ਵੇਲੇ ਤੇਰਾਂ ਵਾਰਡਾਂ ਦੇ ਵਿੱਚ ਇੱਕ ਵੀ ਨਾਮਵਰ ਬੰਦਾ ਜਿਹੜਾ ਆ ਉਹ ਇਲੈਕਸ਼ਨ ਲੜਨ ਨੂੰ ਤਿਆਰ ਨਹੀਂ ਹੋਇਆ। ਇਹੀ ਕਾਰਨ ਆ ਕਿ ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭਦਾ, ਤੇ ਕੈਂਡੀਡੇਟ ਨੂੰ ਕਾਫੀ ਵੋਟਾਂ ਕਿੱਥੋਂ ਲੱਭਣੀਆਂ, ਤੇ ਜਦੋਂ ਵੋਟਾਂ ਨਹੀਂ ਲੱਭਣੀਆਂ ਤਾਂ ਹਾਰ ਸਾਹਮਣੇ ਆ, ਹਾਰ ਸਾਹਮਣੇ ਕਰਕੇ ਤਾਂ ਆਹ ਜਿਹੜਾ ਉਹ ਬਕਵਾਸ ਕਰ ਰਹੇ ਨੇ।
ਸਹੀ ਹੈ,
ਤੇ ਇਹ ਮੇਰਾ ਖਿਆਲ ਆ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਦੋ ਦਿਨ ਨੇ, ਇਹ ਲੋਕਾਂ ਨੇ ਇਹਨਾਂ ਦਾ ਨਤੀਜਾ ਕਰ ਦੇਣਾ। ਮੈਂ ਫਿਰ ਵੀ ਉੱਥੇ ਗੱਲ ਕਰਦਾ ਬਈ ਜਿੱਦਣ ਪਰਦੇ ਫੋਲਣ ਤੇ ਆ ਗਿਆ ਨਾ, ਅਸੀਂ ਇੱਕ ਸਿਆਸਤ ਦਾ ਮਿਆਰ ਰੱਖਣਾ ਚਾਹੁੰਦੇ ਹਾਂ, ਇੱਕ ਭਾਸ਼ਾ ਦਾ। ਲੋਕਾਂ ਨੇ ਕਿਰਦਾਰ ਵੀ ਦੇਖਣੇ ਪਿਛਲੇ ਵੀਹਾਂ ਸਾਲਾਂ 'ਚ ਕਿਹਦੇ ਕਿਹਦੇ ਘਰ ਵਿੱਚ ਜਾ ਕੇ ਤੁਸੀਂ ਕੀ ਕੀ ਕੀਤਾ, ਕਿਹਨਾਂ ਕਿਹਨਾਂ ਦੇ ਨੌਜਵਾਨ ਮੁੰਡੇ ਮੁੰਡਿਆਂ ਨੇ ਖੁਦਕੁਸ਼ੀਆਂ ਕੀਤੀਆਂ ਜਦੋਂ ਤੁਸੀਂ ਉਹਨਾਂ ਦੇ ਘਰ ਜਾ ਕੇ ਕਿਸੇ ਤੇ ਮਾੜੀ ਨਿਗਾਹ ਰੱਖੀ।
ਬਿਲਕੁਲ।
ਕੱਲੀ ਕੱਲੀ ਪੱਤੀ 'ਚ ਨਾਮ ਪਰ ਤੁਹਾਡੇ ਖੂਹਾਂ ਤੇ ਕੰਮ ਕਰਨ ਵਾਲੇ ਕਾਮੇ ਕਾਮੀਆਂ ਦੇ ਨਾਲ ਤੁਸੀਂ ਕਿੱਦਾਂ ਦਾ ਵਿਵਹਾਰ ਕਰਦੇ ਆ, ਤੁਸੀਂ ਘਰਾਂ ਵਿੱਚ ਕੰਮ ਕਰਨ ਵਾਲਿਆਂ ਨਾਲ ਕਿੱਦਾਂ ਦਾ ਵਿਵਹਾਰ ਕਰਦੇ ਆ, ਇਹ ਕਿਸੇ ਨੂੰ ਭੁੱਲਿਆ ਨਹੀਂ ਹੈਗਾ। ਤੁਸੀਂ ਗਲੀ ਮੁਹੱਲਿਆਂ ਦੇ ਵਿੱਚ ਇਹ ਚਰਚਾ ਚੱਲਦੀਆਂ ਤੁਹਾਡੇ ਕਹੇ ਤੇ ਜਦੋਂ ਕੋਈ ਗਲੀ ਮੁਹੱਲੇ ਦੇ ਵਿੱਚ ਤੁਸੀਂ ਦਰਵਾਜ਼ਾ ਖੜਕਾਵੋ, ਤੁਹਾਨੂੰ ਅੰਦਰ ਆਉਣ ਨੂੰ ਨਾ ਕਹੇ, ਤੇ ਇਹ ਵੀ ਇੱਕ ਜਿਹੜਾ ਸਿਆਸਤ ਦਾ ਕਿਰਦਾਰ ਪਿਛਲੇ ਵੀਹ ਸਾਲਾਂ 'ਚ ਬਣਿਆ ਆ। ਚੰਗੇ ਬੰਦੇ ਇੱਦਾਂ ਦੇ ਬੰਦੇ ਨੂੰ ਘਰ ਨਹੀਂ ਵਾੜਦੇ ਹੈਗੇ ਤੇ ਵੋਟ ਕਿੱਥੋਂ ਪਾਉਣਗੇ? ਇਹ ਦੋ ਦਿਨਾਂ 'ਚ ਫੈਸਲਾ ਆ ਜਾਣਾ, ਆਪਾਂ ਨੂੰ ਬਾਹਲਾ ਹੁਣ ਲੰਬਾ ਚੌੜਾ ਜਿਹੜਾ ਆ ਉਹ ਟਾਈਮ ਬਚਿਆ ਨਹੀਂ ਹੈਗਾ।
ਦੋਸਤੋ, ਇਹ ਜਿਹੜੇ ਸਵਾਲ ਚੌਧਰੀ ਜਸਜੀਤ ਸਿੰਘ ਸਨੀ ਨੇ ਖੜੇ ਕੀਤੇ ਆ, ਉਹਨੂੰ ਲੈ ਕੇ ਇਹਨਾਂ ਸਾਥੀਆਂ ਤੋਂ ਜਵਾਬ ਲਿਆ। ਇੱਕ ਸਮੇਂ ਤੋਂ ਪਹਿਲਾਂ ਦਾ ਜਿਹੜਾ ਸਵਾਲ ਆ ਉਹ ਮੇਰਾ ਮਨ ਆ ਕਾਮਰੇਡ ਸੰਤੋਖ ਸਿੰਘ ਬਿਲਗਾ ਨੂੰ ਕਰਨ ਲਈ ਕਿ ਚੌਧਰੀ ਨੇ ਇਲੈਕਸ਼ਨ ਤੋਂ ਬਾਅਦ ਇੱਕ ਦੋ ਹਜ਼ਾਰ ਅੱਠ ਚ ਜਿਵੇਂ ਮੁਹਿੰਮ ਚਲਾਈ ਸੀ, ਉਸ ਵੇਲੇ ਉਹਨੇ ਜਿਵੇਂ ਆਪਣੇ ਭਾਈਚਾਰੇ ਦੇ ਵਿੱਚ ਚਰਚਾ ਕੀਤੀ ਸੀ ਕਿ ਇਸ ਵੇਲੇ ਤੁਸੀਂ ਸੋਚਣਾ ਆ ਵੀ ਜਿਹੜੀ ਸਰਪੰਚੀ ਆ ਉਹ ਇੱਕ ਦਲਿਤ ਘਰ ਜਾਣੀ ਚਾਹੀਦੀ ਆ ਜਾਂ ਮਹਿਲਾ 'ਚ ਹੋਣੀ ਚਾਹੀਦੀ ਆ। ਸੰਤੋਖ ਸਿੰਘ ਬਿਲਗਾ ਜੀ, ਅੱਜ ਕਲੀਅਰ ਕਰ ਦਿਓ ਵੀ ਦੂਸਰੀ ਮੁਹਿੰਮ ਇਹਦੀ ਜਿਹੜੀ ਆ ਹਾਰਨ ਤੋਂ ਬਾਅਦ ਸ਼ੁਰੂ ਹੋਣੀ ਆ, ਪਹਿਲਾਂ ਲੋਕਾਂ ਨੂੰ ਦੱਸ ਦਿਓ ਵੀ ਇਹ ਵੀ ਹੱਥ ਕੰਡੇ ਇਹ ਵਰਤ ਸਕਦਾ।
ਦੇਖੋ, ਮੈਂ ਇਕੱਲੀ ਇਹਦੀ ਨਹੀਂ ਗੱਲ ਕਰਦਾ, ਜਿਹੜੀਆਂ ਇਸ ਕਿਸਮ ਦੀਆਂ ਧਿਰਾਂ ਹੁੰਦੀਆਂ ਪਿੰਡਾਂ 'ਚ ਬੈਠੀਆਂ, ਉਹ ਆਪਣੇ ਮਫਾਦ ਦੇ ਲਈ ਕੋਈ ਵੀ, ਮਤਲਬ ਪੰਜਾਬੀ 'ਚ ਜਿਹਨੂੰ ਮੈਂ ਕਹਿ ਸਕਦਾ, ਕੋਈ ਵੀ ਲਾਂਬੂ ਲਾ ਸਕਦੀਆਂ। ਦੂਜੀ ਗੱਲ ਆ, ਜਿਹੜੇ ਇਹ ਵੱਡੇ ਲੋਕ ਹੁੰਦੇ ਆ, ਮੈਂ ਤੁਹਾਨੂੰ ਦੱਸਦਾ, ਜਦੋਂ ਇਲੈਕਸ਼ਨ ਹੋਈ ਆ, ਜਦੋਂ ਗੁਰਨਾਮ ਸਿੰਘ ਜੱਖੂ ਉਹਨਾਂ ਦੀ ਵਾਈਫ ਵੀ ਸਰਪੰਚੀ ਦੇ ਮੁਕਾਬਲੇ ਤੇ ਉਮੀਦਵਾਰ ਸੀ, ਉਦੋਂ ਅਸੀਂ ਵੀ ਇਹਨਾਂ ਦਾ ਵਿਰੋਧ ਕੀਤਾ, ਕੋਈ ਦੋ ਰਾਇ ਨਹੀਂ।
ਜੀ, ਜੀ,
ਦੂਜੀ ਧਿਰ ਜਿਹੜੀ ਆ ਉਹ ਬਹੁਤ ਹੀ ਇੱਕ ਕਹਿ ਸਕਦੇ ਉਸ ਪਰਿਵਾਰ ਦੀ ਔਰਤ ਜਿੱਤ ਗਈ ਜਿਹਦੇ ਪਰਿਵਾਰ ਦਾ ਦੇਸ਼ ਭਗਤ, ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਯੋਗਦਾਨ ਰਿਹਾ, ਉਸ ਉਹਦੀ ਉਸ ਪਰਿਵਾਰ ਦੀ ਨੂੰਹ ਜਿੱਤੀ।
ਹਿੱਸਾ ਸੀ।
ਪਰ ਉਦੋਂ ਵੀ ਮੈਂ ਇਹ ਦੇਖਿਆ ਵੀ ਸੀਗੀ ਵੀ ਉਸ ਧਿਰ ਦੀ, ਪਰ ਉਹਨੂੰ ਵੀ ਕਬੂਲ ਨਹੀਂ ਕੀਤਾ ਗਿਆ। ਉਹਨੂੰ ਵੀ ਇਦਾਂ ਦੀ ਕੋਸ਼ਿਸ਼ ਕੀਤੀ ਗਈ ਵੀ ਇਹਨੂੰ ਮੈਂ ਆਪਣੇ ਰਾਹੀਂ ਚਲਾਉਣਾ, ਲੋਕ ਆਉਣ ਮੇਰੇ ਕੋਲ ਟੈਲੀਫੋਨ ਕਰਾਉਣ ਵੀ ਸਰਪੰਚ ਨੇ ਮੋਹਰ ਕਿੱਥੇ ਲਾਉਣੀ ਆ, ਕਿੱਥੇ ਨਹੀਂ ਲਾਉਣੀ। ਕਹਿਣ ਦਾ ਭਾਵ ਇਹ ਜਿਹੜੇ ਆ ਵੱਡੇ ਲੋਕ ਹੁੰਦੇ ਨਾ,
ਮੋਹਰ ਘਰੋਂ ਲਾ ਕੇ ਭੇਜਦਾ ਸੀ, ਸਾਈਨ ਹੀ ਕਰਦੇ ਭੇਜ।
ਸਹਿਨ ਸਹਿਨ ਤੁਸੀਂ ਕਰਦੇ ਸੀ, ਤਾਂ ਉਹਦੇ ਹਾਲਾਤ ਉਹਦੇ ਇਹ ਹੋ ਗਿਆ ਵੀ ਉਹ ਜਿਹੜਾ ਸਰਪੰਚ ਨੇ ਦੇ ਘਰ ਵਾਲਾ ਸੀ ਉਹ ਫਿਰ ਛੇਆਂ ਕੁ ਮਹੀਨਿਆਂ 'ਚ ਤੋਂ ਬਾਗੀ ਹੋ ਗਿਆ। ਇਸ ਕਰਕੇ ਆਉਣ ਵਾਲੇ ਇਹ ਜਿਹੜੇ ਲੋਕ ਧੜੱਲੇਦਾਰ ਲੋਕ ਹੋਣ, ਸਰਮਾਏਦਾਰ ਲੋਕ ਹੋਣ, ਇਹ ਚਾਹੇ ਗਰੀਬ ਕਿਸਾਨੀ ਆ ਚਾਹੇ ਮਜ਼ਦੂਰਾਂ ਨੂੰ ਆ, ਆਪਣੇ ਥੱਲੇ ਲਾ ਕੇ ਰੱਖਣਾ ਚਾਹੁੰਦੇ ਆ ਔਰ ਇਹਨਾਂ ਨੂੰ ਆਪਣੇ ਮਫਾਦ ਦੇ ਲਈ ਲੋਕਾਂ ਨੂੰ ਗਲਤ ਪ੍ਰਚਾਰ ਕਰਕੇ ਜਾਂ ਗਲਤ ਜੋ ਵੀ, ਮਤਲਬ ਕਹਿਣ ਦਾ ਭਾਵ ਹੈ ਪਿੰਡ ਨੂੰ ਲਾਂਬੂ ਲੱਗੇ, ਲੋਕਾਂ ਨੂੰ ਲਾਂਬੂ ਲੱਗੇ, ਉਹਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ।
ਰਜਿੰਦਰ ਸਿੰਘ ਜੀ, ਗੱਲ ਰਜਵਾੜਾ ਸ਼ਾਹੀ ਸ਼ਾਹੀ ਜਿਹੜੀ ਸੋਚ ਆ ਉਹਦੀ ਆ, ਗੱਲ ਮਹਿਲਾਂ ਦੀ ਆ, ਗੱਲ ਧਨਾਢਾਂ ਦੀ ਆ। ਇਹ ਟੱਕਰ ਜਿਹੜੀ ਇਸ ਵੇਲੇ ਇਹ ਛੋਟੀ ਕਿਸਾਨੀ ਨਾਲ ਲਾ ਰਹੇ ਨੇ, ਛੋਟੇ ਦੁਕਾਨਦਾਰ ਨਾਲ ਲਾ ਰਹੇ ਨੇ, ਕਿਸੇ ਗਰੀਬ ਪਰਿਵਾਰਾਂ ਚੋਂ ਆਏ ਬੱਚੇ ਜਿਹੜੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੇ ਉੱਥੇ ਲਾ ਰਹੇ ਨੇ। ਪਿਛਲੇ ਪੰਦਰਾਂ ਵੀਹ ਸਾਲਾਂ ਦੀਆਂ ਜੇ ਗੱਲਾਂ ਕਰਦੇ ਨੇ ਵੀ ਈਡੀ ਆਉਣੀ ਚਾਹੀਦੀ, ਫਲਾਨਾ ਆਉਣਾ ਚਾਹੀਦਾ, ਆਪਾਂ ਪਿਛਲੇ ਆਪਣੇ ਪਿਛੋਕੜ ਤੇ ਝਾਤ ਮਾਰ ਕੇ ਦੇਖ ਲਈਏ, ਇਹ ਚੌਧਰੀ ਬਣੇ ਕਿੱਥੋਂ ਨੇ, ਕਿੱਦਾਂ ਚੌਧਰੀਆਂ ਆਈਆਂ ਨੇ। ਅੰਗਰੇਜ਼ ਬਾਰ ਅੰਗਰੇਜ਼ਾਂ ਵੇਲੇ ਪਰਿਵਾਰ ਤਾਂ ਆਪਣੇ ਖੜੇ ਰਹੇ ਅੰਗਰੇਜ਼ਾਂ ਦੇ ਨਾਲ, ਅੰਗਰੇਜ਼ ਰਾਜ 'ਚ ਚੌਧਰੀਆਂ ਚੌਧਰਸ਼ਿਪ ਤਾਂ ਉੱਥੋਂ ਮਿਲੀਆਂ। ਮੈਂ ਦਾਅਵੇ ਨਾਲ ਕਹਿਣਾ ਅੱਜ ਚੌਧਰੀ ਦਾ ਬਾਪ, ਚੌਧਰੀ ਦਾ ਆਪਣਾ ਕਿਰਦਾਰ, ਇੱਕ ਦਿਨ ਦੀ ਵੀ ਸ਼੍ਰੋਮਣੀ ਅਕਾਲੀ ਦਲ ਲਈ ਕੋਈ ਦੱਸ ਦੇਵੇ ਵੀ ਅਸੀਂ ਕੋਈ ਜੇਲ੍ਹ ਕੱਟੀ ਹੋਵੇ ਇੱਕ ਦਿਨ ਵੀ, ਮੇਰਾ ਚੈਲੰਜ ਹੈ ਖੁੱਲ੍ਹਾ। ਸਾਡੇ ਬਾਪ ਨੇ ਵੀ ਜੇਲ੍ਹਾਂ ਕੱਟੀਆਂ, ਸਾਡੇ ਚਾਚੇ ਤਾਇਆਂ ਨੇ ਵੀ ਜੇਲ੍ਹਾਂ ਕੱਟੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਲਹਿਰਾਂ ਦੇ ਵਿੱਚ। ਮੈਂ ਦਾਅਵੇ ਨਾਲ ਕਹਿੰਦਾ, ਮੈਨੂੰ ਸੋਸ਼ਲ ਮੀਡੀਆ ਕੀ ਡਿਬੇਟ ਤੇ ਸੱਦ ਕੇ ਤੁਸੀਂ ਸਵਾਲ ਮੇਰੇ ਸਾਹਮਣੇ ਕਰਾ ਦਿਓ, ਜੇ ਇਹਨਾਂ ਦੇ ਪਰਿਵਾਰ ਵਿੱਚੋਂ ਇੱਕ ਦਿਨ ਵੀ ਕਿਸੇ ਨੇ ਜੇਲ੍ਹ ਕੱਟੀ ਹੋਵੇ। ਇਹ ਉਦਣ ਵੀ ਪੰਜਾਬੀਆਂ ਦੇ, ਸਾਡੇ ਲੋਕਾਂ ਦੇ ਖਿਲਾਫ ਖੜੇ ਸੀ ਅੰਗਰੇਜ਼ਾਂ ਦੇ ਨਾਲ, ਇਹ ਅੱਜ ਵੀ ਸਾਡੇ ਜਿਹੜੇ ਗਰੀਬ ਲੋਕ ਨੇ ਜਾਂ ਸਾਡੇ ਵਰਗੇ ਪਰਿਵਾਰਾਂ 'ਚ ਜਿਹੜੇ ਆਉਂਦੇ, ਅੱਜ ਵੀ ਉਹਨਾਂ ਦੇ ਖਿਲਾਫ ਖੜੇ ਨੇ।
ਦੋਸਤੋ, ਤੁਹਾਡੇ ਲਈ ਇੱਕ ਇਹ ਨਵੀਂ ਗੱਲ ਹੋ ਸਕਦੀ ਹੈ, ਜਦੋਂ ਕਿ ਇਹ ਗੱਲ ਪਹਿਲਾਂ ਵੀ ਮੈਂ ਆਪਣੀਆਂ ਖਬਰਾਂ ਦੇ ਵਿੱਚ ਜਿਹੜੀ ਆ ਉਹ ਕੀਤੀ ਹੈ ਕਿ ਗੁਰੂ ਘਰ ਦੀ ਜ਼ਮੀਨ ਦਸ ਕਨਾਲ ਹੈ। ਉਸ ਦਸ ਕਨਾਲ ਜ਼ਮੀਨ ਦੀ ਜਿਹੜੀ ਗਰਦਾਵਰੀ ਹੈ ਉਹ ਚੌਧਰੀਆਂ ਦੇ ਪਰਿਵਾਰ ਦੇ ਇੱਕ ਵਿਅਕਤੀ ਦੇ ਨਾਂ ਤੇ ਹੈ, ਭਾਵੇਂ ਕਿ ਹੁਣ ਉਸ ਗਰਦਾਵਰੀ ਨੂੰ ਗੁਰੂ ਘਰ ਲਈ ਮੋੜਨ ਲਈ ਚਾਰਾਜੋਈ ਸ਼ੁਰੂ ਹੋਈ ਹੈ। ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਮੈਨੂੰ ਇਹ ਸੂਚਨਾ ਦਿੱਤੀ ਕਿ ਤੇਰੇ ਵੱਲੋਂ ਵਾਰ-ਵਾਰ ਖਬਰਾਂ ਲਾਉਣ ਤੋਂ ਬਾਅਦ ਚੌਧਰੀ ਨੇ ਹੁਣ ਗਰਦਾਵਰੀ ਮੋੜਨ ਦਾ ਮਨ ਬਣਾ ਲਿਆ। ਉਹਨੂੰ ਲੱਗਦਾ ਕਿ ਖਬਰਾਂ ਵਿੱਚ ਬੇਇੱਜ਼ਤੀ ਬਹੁਤ ਹੋ ਰਹੀ ਹੈ। ਪਰ ਦੋਸਤੋ, ਇਸ ਇਨਸਾਨ ਵੱਲੋਂ ਅਸੀਂ ਇਹ ਕਿਉਂ ਇਸ ਵੇਲੇ ਤਿੰਨ ਸਾਥੀਆਂ ਨੇ ਇਸ ਮੁੱਦੇ ਤੇ ਗੱਲ ਕੀਤੀ ਹੈ। ਪਿਛਲੇ ਲੰਮੇ ਸਮੇਂ ਤੋਂ ਬਹੁਤ ਪੱਲਿਓਂ ਘੱਟ ਖਰਚ ਕੇ ਬਹੁਤ ਵੱਡੀਆਂ ਜਿਹੜੀਆਂ ਪ੍ਰਾਪਤੀਆਂ ਕੀਤੀਆਂ, ਸਾਡੇ ਵਰਗਿਆਂ ਨੂੰ ਵਰਤ ਕੇ ਪ੍ਰਾਪਤੀਆਂ ਕੀਤੀਆਂ। ਸਾਨੂੰ ਜਦੋਂ ਪਤਾ ਲੱਗ ਗਿਆ ਕਿ ਸਾਨੂੰ ਤੇ ਕਾਮਰੇਡ ਸੰਤੋਖ ਸਿੰਘ ਬਿਲਗਾ ਵਰਗਿਆਂ ਨੂੰ ਵਰਤ ਕੇ ਆਪ ਲੀਡਰ ਬਣ ਗਿਆ ਤੇ ਆਪ ਮੁਫਤ ਵਿੱਚ ਲੀਡਰ ਬਣ ਗਿਆ, ਤੇ ਆਪ ਹੁਣ ਇਹ ਵੀ ਗੱਲ ਹੋਣੀ ਆ ਜਦੋਂ ਆ ਚੋਣਾਂ ਖਤਮ ਹੋ ਜਾਣੀਆਂ, ਉਸ ਤੋਂ ਬਾਅਦ ਉਹਨੇ ਮੁੜ ਕੇ ਬਿਲਗੇ ਦੇ ਵਿੱਚ ਨਹੀਂ ਦਿਸਣਾ। ਤੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਕਿ ਲੋਕਾਂ ਲਈ ਜੋ ਲੜਦਾ ਹੈ, ਚਾਹੇ ਨਸ਼ਿਆਂ ਖਿਲਾਫ, ਚਾਹੇ ਚੋਰੀਆਂ ਖਿਲਾਫ, ਚਾਹੇ ਕਿਸੇ ਵੀ ਸੁਰੱਖਿਆ ਨੂੰ ਲੈ ਕੇ ਕੋਈ ਵੀ ਜੇ ਲੋਕਾਂ ਦੀ ਗੱਲ ਕਰਦਾ, ਕਾਮਰੇਡ ਸੰਤੋਖ ਸਿੰਘ ਬਿਲਗਾ ਗੱਲ ਕਰਦਾ ਤੇ ਗੁਰਨਾਮ ਸਿੰਘ ਕੋਲ ਇਹ ਏਜੰਡਾ ਹੈ ਕਿ ਅਸੀਂ ਬਿਲਗੇ ਨੂੰ ਅੱਗੇ ਕਿਵੇਂ ਲਿਜਾਣਾ। ਇਹ ਗੱਲਾਂ ਤੁਸੀਂ ਯਾਦ ਰੱਖਿਓ। ਇਹ ਗੱਲਾਂ ਸਾਨੂੰ ਕਰਨ ਲਈ ਮਜਬੂਰ ਕੀਤਾ ਚੌਧਰੀ ਜਸਜੀਤ ਸਿੰਘ ਨੇ ਤੇ ਚੌਧਰੀ ਜਸਜੀਤ ਸਿੰਘ ਦੀ ਟੀਮ ਨੇ ਤੇ ਸੰਤੋਖ ਸਿੰਘ ਬਿਲਗਾ ਜੀ, ਗੁਰਨਾਮ ਸਿੰਘ ਬਿਲਗਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਮਿਹਰਬਾਨੀ, ਸ਼ੁਕਰੀਆ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।